ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਗੋਲ ਬਲੈਡਰ 'ਚ ਪੱਥਰੀ ਸੀ।
ਤੇ ਕੁਝ ਫਰਕ ਲੱਗਾ ਡੇਢ ਮਹੀਨੇ ਤੋਂ?
ਮਤਲਬ ਪੇਨ ਵਗੈਰਾ ਤਾਂ ਨਹੀਂ ਸੀ, ਮਤਲਬ ਮੈਨੂੰ ਗੈਸ ਵਗੈਰਾ ਉਹ ਠੀਕ ਠੀਕ ਹੈ, ਪੇਨ ਹੈਡ ਪੇਨ ਰਹਿੰਦੀ ਸੀ, ਉਹ ਵੀ ਠੀਕ ਹੈ ਮੇਰੇ।
ਹੁਣ ਕਿੰਨਾ ਕੁ ਰਿਲੀਫ ਹੈ ਮੇਰੀ ਭੈਣ ਨੂੰ?
ਹੁਣ ਤਾਂ ਬੈਟਰ ਹੈ।
ਚਲੋ, ਕੁੱਲ ਮਿਲਾ ਕੇ ਹੁਣ ਠੀਕ ਹੋ ਤੁਸੀਂ?
ਹਾਂਜੀ ਹਾਂ।
ਦੇਖੋ ਕੁਦਰਤੀ ਇਲਾਜ ਦੀ ਜੁਗਤੀ, ਪਾਓ ਸ਼ੂਗਰ ਤੋਂ ਮੁਕਤੀ। ਦਿਲ ਦੇ ਹਰ ਮਰੀਜ਼ ਲਈ ਸਟੰਟ ਜ਼ਰੂਰੀ ਨਹੀਂ।
ਇੱਕ ਤਾਂ ਮੇਰੇ ਪੀਤੇ 'ਚ ਪਥਰੀ ਹੈ ਜੀ।
ਪਿੱਤੇ 'ਚ ਪੱਥਰੀ ਹੈ?
ਹਾਂ, ਇੱਕ ਕਿਡਨੀ 'ਚ ਰਸੌਲੀ ਆ।
ਕਿਡਨੀ 'ਚ ਰਸੌਲੀ ਹੈ, ਪਿੱਤੇ 'ਚ ਪੱਥਰੀ ਹੈ।
ਹਾਂਜੀ।
ਕੁਝ ਫਰਕ ਲੱਗਿਆ ਤੁਹਾਨੂੰ? ਕੁਝ ਰਾਹਤ ਆਈ?
ਹਾਂਜੀ।
ਕੀ ਰਾਹਤ ਮਿਲਦੀ ਹੈ ਤੁਹਾਨੂੰ ਦੋਨੇ ਚੀਜ਼ਾਂ 'ਚੋਂ?
ਮੈਨੂੰ ਕਮਜ਼ੋਰੀ ਸੀ ਕਿਉਂਕਿ ਮੈਨੂੰ ਡਾਇਬੀਟੀਜ਼ ਬਹੁਤ ਰਹੀ ਆ। ਪਹਿਲਾਂ ਤਾਂ ਮੈਂ 100 ਯੂਨਿਟ ਲੈਂਦਾ ਸੀਗਾ, 30 30 ਯੂਨਿਟ ਸਵੇਰੇ, ਦੁਪਹਿਰੇ, ਸ਼ਾਮ ਜੀ।
ਠੀਕ ਹੈ ਜੀ।
ਤੇ ਹੁਣ I am feeling better.
ਪਥਰੀ ਹੈ ਇੱਕ।
ਅੱਛਾ ਜੀ।
ਇੱਕ ਇਹਨਾਂ ਦੇ ਰਸੌਲੀ ਹੈ ਜੀ, ਇੱਕ ਰਸੌਲੀ ਹੈ।
ਅੱਛਾ, ਕਹਿੰਦੇ ਸ਼ੂਗਰ ਵੀ ਵਾਹਵਾ ਹੈ।
ਹੁਣ ਤਾਂ ਬਹੁਤ ਬੜਾ ਘਟ ਗਿਆ ਜੀ।
ਬਹੁਤ ਘਟ ਗਿਆ?
ਹਾਂ, ਬੜਾ ਫਰਕ ਪੈ ਗਿਆ ਜੀ।
ਮਤਲਬ ਇੱਕ ਵਾਰ 'ਚ ਹੀ?
ਹਾਂ, ਬੜਾ ਫਰਕ ਪੈ ਗਿਆ ਜੀ ਹੁਣ।
ਇਹਨੂੰ ਦਿਖਾਉਣ ਆਇਆ ਤੇ ਇਹਨੂੰ ਕਬਜ਼ ਰਹਿੰਦੀ ਸੀਗੀ ਛੋਟੇ ਜਿਹੇ ਨੂੰ ਜੀ।
ਮਤਲਬ ਇਹਨੂੰ ਕਬਜ਼ ਰਹਿੰਦੀ ਹੈ?
ਹਾਂਜੀ।
ਤੇ ਉਮਰ ਤਾਂ ਹਜੇ ਕੁਝ ਵੀ ਨਹੀਂ ਹੋਣੀ ਜੀ।
1.75 ਸਾਲ ਦਾ ਜੀ।
ਸ਼ੁਰੂ ਤੋਂ ਹੀ ਇਹ ਮੀਨਸ ਮਤਲਬ ਪੋਟੀ ਕਰਨ ਦੇ ਵਿੱਚ ਇਹਨੂੰ ਪ੍ਰੋਬਲਮ ਆਉਂਦੀ ਹੈ ਤੇ ਇਹਦੀ ਬਵਾਸੀਰ ਬਣ ਗਈ ਹੈ ਹੁਣ ਤੇ ਖੂਨ ਵੀ ਆਉਂਦਾ ਹੈ। ਸਾਡੇ ਤੋਂ ਨਹੀਂ ਦੇਖਿਆ ਜਾਂਦਾ। ਜਦੋਂ ਇਸ ਨੂੰ ਨਾ ਪੋਟੀ ਕਰਨ ਹੁੰਦੀ ਹੈ ਨਾ ਤੇ ਪਹਿਲਾਂ ਹੀ ਰੋਣ ਲੱਗ ਜਾਂਦਾ, ਚੀਕਾਂ ਮਾਰਨ ਲੱਗ ਜਾਂਦਾ ਤੇ ਜਦੋਂ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਫਿਰ ਇਹ ਪਿੱਛੇ ਹਟ ਜਾਂਦਾ ਹੈ।
ਡਾਕਟਰ ਸਾਹਿਬ, ਇੱਕ ਬੱਚਾ ਹੈ 2 ਸਾਲ ਦਾ, 1.75 ਸਾਲ ਦਾ ਬੱਚਾ, ਕਹਿੰਦੇ ਜਿਹਨੂੰ ਕਬਜ਼ ਦੀ ਪ੍ਰੋਬਲਮ ਹੋ ਗਈ, ਇਹ ਕਿਵੇਂ ਜੀ?
ਬਿਲਕੁਲ, ਕਬਜ਼ ਪਲੱਸ ਉਹਨੂੰ ਪਾਇਲਸ ਹੈ। ਇਹ ਗਟ health ਜਦੋਂ ਬੱਚੇ ਦੀ ਬਹੁਤ ਕਹਿ ਲਓ ਵਸਟ ਹੋ ਜਾਂਦੀ ਹੈ, ਨਿਲ ਹੋ ਜਾਂਦੀ ਹੈ, ਤਾਂ ਉਹਦੀ ਜਿਹੜੀ ਆਂਤੜੀਆਂ ਨੇ ਇੰਨੀਆਂ ਕਿ ਖੁਸ਼ਕ ਨੇ ਕਿ ਉਹ ਸਟੂਲ ਪਾਸ ਨਹੀਂ ਕਰ ਪਾ ਰਿਹਾ ਬੱਚਾ। ਹਾਂ, ਨੈਚੁਰਲੀ ਦਰਦ ਹੁੰਦੀ ਹੈ, ਪੇਨ ਹੁੰਦੀ ਹੈ, ਬੱਚਾ ਰੋਂਦਾ, ਉਹਨੂੰ ਪਤਾ ਨਹੀਂ ਮੇਰੇ ਨਾਲ ਹੋ ਕੀ ਰਿਹਾ। ਔਰ ਪੇਟ ਜਿਹੜੀ ਅਨਕੰਫਰਟੇਬਲ ਜ਼ੋਨ ਹੁੰਦੀ ਹੈ, ਉਹ ਬ੍ਰੇਨ ਤੇ ਇਫੈਕਟ ਕਰਦੀ ਹੈ ਸਿੱਧਾ। ਔਰ ਤੁਸੀਂ ਕਰਨਾ ਕੀ ਹੈਗਾ, ਉਹਦੇ ਵਾਸਤੇ ਇੱਕ ਕੱਪ ਗਰਮ ਪਾਣੀ ਲੈਣਾ ਹੈਗਾ, ਦੇਸੀ ਗਾਂ ਦਾ ਦੇਸੀ ਘਿਓ ਲੈਣਾ ਹੈਗਾ, ਅੱਧਾ ਚਮਚ ਵਿੱਚ ਪਾਉਣਾ ਗਰਮ ਗਰਮ, ਔਰ ਗਰਮ ਗਰਮ ਅੱਧਾ ਚਮਚ ਜਿਹੜਾ ਪਾਉਣਾ ਹੈਗਾ ਉਹਨੂੰ ਫਿਰ ਬੱਚੇ ਨੂੰ ਪਿਆਉਣਾ ਤੁਸੀਂ ਸਵੇਰ ਖਾਲੀ ਪੇਟ। ਇਹਨੂੰ ਲਗਾਤਾਰ 21 ਦਿਨ ਕਰੋ, ਗਟ health ਵੀ ਇੰਪਰੂਵ ਹੋਏਗੀ, ਬੱਚੇ ਦੀ ਜਿਹੜੀ ਆਂਤੜੀਆਂ ਨੇ ਅੰਦਰੋਂ ਉਹ ਵੀ, ਉਹਨਾਂ ਦੇ ਅੰਦਰ ਵੀ ਡਰਾਈਨੈਸ ਘਟ ਜਾਏਗੀ, ਚਿਕਨਾਹਟ ਬਣ ਜਾਏਗੀ ਔਰ ਗੁੱਡ ਬੈਕਟੀਰੀਆ ਡਿਵੈਲਪ ਹੋਏਗਾ, ਪਲੱਸ ਬੱਚੇ ਦੀ ਇਮਿਊਨਿਟੀ ਗਰੋ ਕਰੇਗੀ, ਬੱਚੇ ਦੇ ਫੇਸ ਤੇ ਗਲੋ ਆਏਗਾ, ਕੰਸੰਟ੍ਰੇਸ਼ਨ ਲੈਵਲ ਅੱਛਾ, ਚਿੜਚਿੜਾਪਣ ਘਟ ਜਾਏਗਾ ਬੱਚੇ ਦਾ, ਭੁੱਖ ਬਹੁਤ ਅੱਛੀ ਹੋ ਜਾਏਗੀ ਬੱਚੇ ਦੀ।
ਕੀ ਪ੍ਰੋਬਲਮ ਲੈ ਕੇ ਆਈ ਹੈ ਭੈਣ ਮੇਰੀ?
ਬਲੈਡਰ 'ਚ ਸਟੋਨ ਹੈ।
ਸਟੋਨ ਹੈ, ਕਿੰਨੇ ਐਮਐਮ ਹੈ?
ਕਈ ਐਮ ਨਹੀਂ ਆ, ਤਿੰਨ ਮਲਟੀਪਲ ਨੇ, 3 ਤੋਂ 5 mm।
ਕੁਝ ਫਰਕ ਲੱਗਿਆ ਪਹਿਲਾਂ ਨਾਲੋਂ?
ਜੀ, ਫਰਕ ਹੈ।
ਕਿੰਨਾ ਕੁ ਫਰਕ ਹੈ?
ਕਾਫੀ ਫਰਕ ਹੈ। ਪਹਿਲਾਂ ਖਾਣਾ ਖਾ ਕੇ ਜਿਵੇਂ ਗੈਸ ਜੀ ਬਣ ਕੇ ਉੱਪਰ ਮੋਢਿਆਂ 'ਚ ਵੀ ਦਰਦ ਜਾਂਦਾ ਸੀਗਾ, ਵੀ ਜਿਸ ਦਿਨ ਦੀ ਦਵਾਈ ਲੈ ਰਹੇ ਹਾਂ ਕੋਈ ਪ੍ਰੋਬਲਮ ਨਹੀਂ ਆ ਰਹੀ ਇੱਦਾਂ ਦੀ। ਹੁਣ ਸਾਰਾ ਹਲਕਾ ਫੁਲਕਾ ਫੀਲ ਹੁੰਦਾ।
ਦੇਖੋ ਕੁਦਰਤੀ ਇਲਾਜ ਦੀ ਜੁਗਤੀ, ਪਾਓ ਸ਼ੂਗਰ ਤੋਂ ਮੁਕਤੀ।
ਦਿਲ ਦੇ ਹਰ ਮਰੀਜ਼ ਲਈ ਸਟੰਟ ਜ਼ਰੂਰੀ ਨਹੀਂ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffarooqi ਔਰ ਅੱਜ ਅਸੀਂ ਤੁਹਾਡੀ ਮੁਲਾਕਾਤ ਉਹਨਾਂ ਮਰੀਜ਼ਾਂ ਨਾਲ ਕਰਵਾਉਣ ਲੱਗੇ ਹਾਂ ਜਿਨ੍ਹਾਂ ਨੇ ਕੁਦਰਤ ਦੀ ਜੁਗਤੀ ਦੇਖੀ ਹੈ, ਜਿਨ੍ਹਾਂ ਨੇ ਕੁਦਰਤ ਨਾਲ ਜੱਫੀ ਜਦੋਂ ਪਾਈ ਤਾਂ ਕੁਦਰਤ ਨੇ ਵੀ ਉਹਨਾਂ ਨੂੰ ਤੰਦਰੁਸਤੀ ਵਾਲਾ ਨਿੱਘ ਬਖਸ਼ਿਆ। ਅਜਿਹੇ ਦੇ ਵਿੱਚ ਤੁਹਾਡੀ ਮੁਲਾਕਾਤ ਹੈਗੀ ਹੈ, ਸਾਡੀ ਕੋਸ਼ਿਸ਼ ਹੁੰਦੀ ਹੈ। ਅੱਜ ਅਸੀਂ ਪਹੁੰਚੇ ਹੋਏ ਹਾਂ ਵੈਲਬੀਇੰਗ health ਆਰਗੇਨਾਈਜੇਸ਼ਨ ਦੇ ਜਿਹੜੇ ਰਿਸਰਚ ਸੈਂਟਰ ਹੈਗਾ ਪਟਿਆਲਾ ਦੇ ਵਿੱਚ, ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਵੱਲੋਂ ਸਥਾਪਿਤ ਕੀਤਾ ਗਿਆ ਹੈ। ਸ਼ੁਰੂਆਤ ਦੇ ਵਿੱਚ ਹੀ ਸਾਨੂੰ ਅਮਰੀਕਾ ਵਾਲੇ ਸਾਡੇ ਬਾਪੂ ਜੀ ਮਿਲਣ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਮਰੀਕਾ ਤੋਂ ਕਿੱਥੋਂ ਆਏ ਹੋ ਤੁਸੀਂ?
ਮੈਂ ਜੀ ਕੋਲੋਰਾਡੋ ਸਟੇਟ ਹੈ ਜੀ।
ਅੱਛਾ, ਕੈਨੇਡਾ ਤੋਂ ਆਏ।
ਤੇ ਡੈਨਵਰ।
ਬੜਾ ਕੰਮ ਟਾਈਟ ਕੀਤਾ ਪਿਆ ਅੱਜ ਟਰੰਪ ਨੇ ਅੱਜ ਕੱਲ੍ਹ ਤੇ।
ਹਾਂਜੀ।
ਅੱਛਾ, ਕੀ ਪ੍ਰੋਬਲਮ ਲੈ ਕੇ ਆਏ ਹੋ ਤੁਸੀਂ?
ਮੇਰੇ ਜੀ ਕਾਫੀ ਆ, ਮੇਰੇ ਦੋ ਤਿੰਨ ਪ੍ਰੋਬਲਮ ਹੈ। ਇੱਕ ਤਾਂ ਮੇਰੇ ਪੀਤੇ 'ਚ ਪਥਰੀ ਹੈ ਜੀ।
ਪਿੱਤੇ 'ਚ ਪੱਥਰੀ ਹੈ?
ਹਾਂ, ਇੱਕ ਕਿਡਨੀ 'ਚ ਰਸੌਲੀ ਆ।
ਕਿਡਨੀ 'ਚ ਰਸੌਲੀ ਹੈ, ਪਿੱਤੇ 'ਚ ਪੱਥਰੀ ਹੈ।
ਹਾਂਜੀ।
ਦੋਨੇ ਮੇਨ ਚੀਜ਼ਾਂ ਤੁਸੀਂ ਡਿਫੈਕਟਡ ਕਰੀ ਫਿਰਦੇ ਹੋ।
ਹਾਂਜੀ।
ਕੰਮਕਾਰ ਦੇ ਚੱਕਰ 'ਚ ਧਿਆਨ ਨਹੀਂ ਦਿੱਤਾ ਤੁਸੀਂ ਸਿਹਤ ਤੇ।
ਹਾਂਜੀ, ਨਹੀਂ ਮੈਂ ਕੁਛ।
ਕੀ ਕੰਮ ਕੀ ਕਰਦੇ ਹੋ ਜੀ ਇੱਥੇ?
ਕੰਮ ਤਾਂ ਹੁਣ ਤਾਂ ਮੈਂ ਵਿਹਲੇ ਜੀ, 5-6 ਸਾਲ ਹੋ ਗਏ ਇੱਥੇ ਆ ਕੇ।
ਅੱਛਾ, ਪੈਨਸ਼ਨਰ ਹੋ?
ਹਾਂਜੀ। ਤੇ
ਕਿੰਨੇ ਸਾਲ ਹੋ ਗਏ ਅੱਗੇ ਨੂੰ ਤੁਹਾਨੂੰ ਉੱਥੇ?
2000 ਚ ਗਿਆ ਸੀ ਮੈਂ ਉੱਥੇ ਜੀ। ਹਾਂਜੀ।
24, 25, 26 ਸਾਲ ਹੋ ਗਏ।
ਹਾਂਜੀ, 25 ਸਾਲ ਹੋ ਗਏ ਜੀ। ਸਾਰੇ ਬੱਚੇ ਬੱਚੇ ਸਭ ਆਪਣੇ ਉੱਥੇ ਹੀ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਪਹਿਲੀ ਵਾਰ ਆਏ ਹੋ, ਦੂਜੀ ਵਾਰ ਆਏ ਹੋ ਇੱਥੇ?
ਸੈਕੰਡ ਟਾਈਮ ਆਇਆ ਜੀ।
ਕੁਝ ਫਰਕ ਲੱਗਿਆ ਤੁਹਾਨੂੰ, ਕੁਝ ਰਾਹਤ ਆਈ?
ਹਾਂਜੀ।
ਕੀ ਰਾਹਤ ਮਿਲਦੀ ਹੈ ਤੁਹਾਨੂੰ ਦੋਨੇ ਚੀਜ਼ਾਂ 'ਚੋਂ?
ਮੈਨੂੰ ਕਮਜ਼ੋਰੀ ਸੀ ਕਿਉਂਕਿ ਮੈਨੂੰ ਡਾਇਬੀਟੀਜ਼ ਬਹੁਤ ਰਹੀ ਆ।
ਅੱਛਾ, ਸ਼ੂਗਰ ਸੀ ਤੁਹਾਨੂੰ?
ਸ਼ੂਗਰ ਮੈਨੂੰ, ਪਹਿਲਾਂ ਤਾਂ ਮੈਂ 100 ਯੂਨਿਟ ਲੈਂਦਾ ਸੀਗਾ, 30 30 ਯੂਨਿਟ ਸਵੇਰੇ, ਦੁਪਹਿਰੇ, ਸ਼ਾਮ ਜੀ।
ਠੀਕ ਹੈ ਜੀ।
ਤੇ ਹੁਣ I am feeling better ਤੇ ਮੈਂ ਹੁਣ।
ਕਿੰਨੇ ਦਿਨ ਦੀ ਮੈਡੀਸਨ ਲੈ ਕੇ ਗਏ ਹੋ ਪਹਿਲਾਂ ਤੁਸੀਂ ਇੱਥੋਂ?
ਮੈਂ 2 ਵੀਕ ਦੀ ਲੈ ਗਿਆ ਸੀਗਾ, 2 ਵੀਕ ਦੀ ਲੈ ਗਿਆ ਸੀਗਾ।
ਅੱਛਾ, 2 ਹਫ਼ਤੇ ਦੀ ਲੈ ਕੇ ਗਏ।
ਹਾਂਜੀ।
ਕੁਝ ਫਰਕ ਲੱਗਿਆ ਸ਼ੂਗਰ ਦਾ?
ਹਾਂਜੀ।
ਸ਼ੂਗਰ ਦਾ ਕਿੰਨਾ ਕੁ ਫਰਕ?
ਨਸਾਂ, ਨਰਵਸ ਸਿਸਟਮ ਮੇਰਾ ਡਾਊਨ ਸੀਗਾ।
ਅੱਛਾ ਜੀ।
ਤੇ ਹੁਣ ਫਰਕ ਹੈ ਮੈਨੂੰ ਕਾਫੀ ਉਦੋਂ। ਹਾਂਜੀ। ਉਹਦਾ ਅਰਕ ਵਗੈਰਾ ਨੇ, ਪੱਤਿਆਂ ਦਾ ਜਿਹੜਾ ਅਰਕ ਹੁੰਦਾ ਉਹ ਦਿੱਤਾ ਜੀ। ਹਾਂਜੀ।
ਕੀ ਬਾਤ ਹੈ ਜੀ। ਜੀ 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 ਸੋ ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੁਹਾਡਾ ਕਿੰਨਾ ਹੈ?
ਮੇਰਾ ਨਾਮ ਲਖਵੀਰ ਸਿੰਘ ਹੈ ਜੀ।
ਅੱਛਾ, ਤੁਸੀਂ ਨਾਲ ਆਏ ਹੋ ਇਹਨਾਂ?
ਹਾਂਜੀ, ਨਾਲ।
ਕੀ ਲੱਗਦੇ ਨੇ ਤੁਹਾਡੇ?
ਮੇਰੇ ਚਾਚਾ ਜੀ ਲੱਗਦੇ।
ਅੱਛਾ, ਤੁਹਾਡੇ ਚਾਚਾ ਜੀ ਨੇ।
ਹਾਂਜੀ।
ਤੇ ਕੀ ਪ੍ਰੋਬਲਮ ਲੈ ਕੇ ਆਏ ਸੀ ਚਾਚਾ ਜੀ ਤੁਹਾਡੇ?
ਬਸ ਇਹੀ ਜੀ, ਇਹਨਾਂ ਦੇ ਇੱਕ ਗੁਰਦੇ ਚ ਆ ਜੀ ਉਹ ਪੱਥਰੀ ਹੈ ਇੱਕ।
ਅੱਛਾ ਜੀ।
ਇੱਕ ਇਹਨਾਂ ਦੇ ਰਸੌਲੀ ਹੈ ਜੀ, ਇੱਕ ਰਸੌਲੀ ਹੈ।
ਅੱਛਾ, ਕਹਿੰਦੇ ਸ਼ੂਗਰ ਵੀ ਵਾਹਵਾ ਹੈ।
ਹੁਣ ਤਾਂ ਬਹੁਤ ਬੜਾ ਘਟ ਗਿਆ ਜੀ।
ਬਹੁਤ ਘਟ ਗਿਆ?
ਹਾਂ, ਬੜਾ ਫਰਕ ਪੈ ਗਿਆ ਜੀ।
ਮਤਲਬ ਇੱਕ ਵਾਰ 'ਚ ਹੀ?
ਹਾਂ, ਬੜਾ ਫਰਕ ਪੈ ਗਿਆ ਜੀ। ਹੁਣ ਤਾਂ ਅਸੀਂ ਦੂਜੀ ਵਾਰ ਆਏ ਹਾਂ ਅੱਜ ਲੈ ਕੇ। ਬੜਾ ਵਧੀਆ ਆਰਾਮ ਆਇਆ ਜੀ ਇਹਨਾਂ ਤੋਂ।
ਓਕੇ, ਤੁਹਾਨੂੰ ਤਾਂ ਨਹੀਂ ਕੋਈ ਪ੍ਰੋਬਲਮ?
ਨਹੀਂ।
ਤੁਸੀਂ ਨਾਲ ਆਏ ਹੋ ਨਾ?
ਹਾਂ, ਬਿਲਕੁਲ, ਅਸੀਂ ਤਾਂ ਠੀਕ।
ਚਾਚਾ ਜੀ, ਮਤਲਬ ਚਾਚੇ ਦਾ ਧਿਆਨ ਰੱਖਣਾ ਪੈਂਦਾ ਅਮਰੀਕਾ ਵਾਲੇ ਦਾ।
ਹਾਂ ਜੀ, ਹਾਂ।
ਅੱਛਾ, ਮਿਸਿਜ ਨੂੰ ਪ੍ਰੋਬਲਮ ਹੈ?
ਹਾਂ।
ਕੀ ਪ੍ਰੋਬਲਮ ਹੈ?
ਇਹਦੀ ਨਸ ਬਲੌਕ ਆਈ ਇੱਧਰ। ਉਹ ਹਾਂ, ਉਹਦੇ ਕਰਕੇ ਦਵਾਈ ਇਹ ਚਾਚਾ ਜੀ ਲੈ ਕੇ ਆਏ ਆ, ਕਹਿੰਦੇ ਵੀ ਚੱਲ ਦਿਖਾ ਕੇ ਲਿਆਉਂਦੇ ਅੱਜ।
ਜੀ।
ਹਾਂ, ਬੜੀ ਦਵਾਈਆਂ ਦਵਾ ਲਈਆਂ ਜੀ, ਕਿਤੋਂ ਆਰਾਮ ਨਹੀਂ ਆਇਆ, ਤਾਂ ਹੀ ਅੱਜ ਉਰੇ ਆਏ ਆ ਲੈ ਕੇ।
ਜੀ ਜੀ ਜੀ, ਚਲੋ ਬਹੁਤ ਬਹੁਤ ਸ਼ੁਕਰੀਆ। ਸੋ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ ਜਿਹੜੇ ਇੱਥੇ ਬੈਠੇ ਨੇ, ਜਿਹੜੇ ਸਾਡੇ ਨਾਲ ਗੱਲਬਾਤ ਲਈ ਰਾਜ਼ੀ ਹੋਣਗੇ। ਉਹਨਾਂ ਨਾਲ ਅਸੀਂ ਗੱਲਬਾਤ ਕਰਕੇ ਉਹਨਾਂ ਦੀ ਜਿਹੜੀ ਫੀਡਬੈਕ ਹੈਗੀ ਆ, ਉਹਨਾਂ ਦਾ ਜਿਹੜਾ ਤਜਰਬਾ ਹੈਗਾ ਕੁਦਰਤੀ ਇਲਾਜ ਪ੍ਰਣਾਲੀ ਵਾਲਾ, ਉਹ ਤੁਹਾਡੇ ਨਾਲ ਅਸੀਂ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਫੜ ਲਿਆ ਤੁਹਾਨੂੰ, ਤੁਸੀਂ ਮੂੰਹ ਪਰਲੇ ਪਾਸੇ ਨੂੰ ਕਰੀ ਬੈਠੇ ਹੋ, ਛੱਡਦੇ ਨਹੀਂ ਅਸੀਂ। ਕੀ ਨਾਂ ਹੈ ਤੁਹਾਡਾ?
ਬੇਅੰਤ ਕੌਰ।
ਅੱਛਾ, ਕਿੱਥੋਂ ਆਏ ਹੋ?
ਸਮਾਣਾ।
ਸਮਾਣੇ ਤੋਂ ਆਏ ਹੋ। ਤੇ ਕੀ ਪ੍ਰੋਬਲਮ ਲੈ ਕੇ ਆਏ ਭੈਣ ਮੇਰੀ?
ਬਲੈਡਰ ਚ ਸਟੋਨ ਹੈ।
ਸਟੋਨ ਹੈ। ਅੱਛਾ, ਤਾਂ ਹੀ ਇਕੱਠੇ ਇਕੱਠੇ ਬੈਠੇ ਹੋ। ਸਟੋਨ ਵਾਲੇ। ਕਿੰਨੇ ਐਮਐਮ ਹੈ?
ਕਈ ਐ, ਮੈਂ ਨਹੀਂ ਆ। ਤਿੰਨ ਮਲਟੀਪਲ ਨੇ, 3 ਤੋਂ 5 mm।
ਠੀਕ ਹੈ, ਪਹਿਲੀ ਵਾਰੀ ਆਏ ਹੋ ਤੁਸੀਂ?
ਨਹੀਂ।
ਹਾਂਜੀ।
ਮੈਂ ਤੀਸਰੀ ਵਾਰ।
ਤੀਸਰੀ ਵਾਰ ਆਏ ਹੋ। ਕੁਝ ਫਰਕ ਲੱਗਿਆ ਪਹਿਲਾਂ ਨਾਲੋਂ?
ਜੀ, ਫਰਕ ਹੈ।
ਕਿੰਨਾ ਕੁ ਫਰਕ ਹੈ ਜੀ?
ਕਾਫੀ ਫਰਕ ਹੈ।
ਲਓ ਭੈਣ ਜੀ, ਮਿਲ ਗਏ ਤੁਹਾਨੂੰ ਫਰਕ ਵਾਲੇ ਮਿਲ ਗਏ, ਨਾਲ ਹੀ ਬੈਠੇ ਸੀ ਇਹ ਤਾਂ, ਮੈਂ ਨਾਲ ਹੀ ਮਿਲ ਗਈਆਂ ਰਾਸ਼ੀਆਂ ਤੁਹਾਡੀਆਂ।
ਹਾਂਜੀ, ਕਾਫੀ ਫਰਕ ਹੈ।
ਅੱਛਾ, ਕੀ ਪ੍ਰੋਬਲਮ ਮਤਲਬ ਕੁਝ ਘਟੀ? ਕਿਉਂਕਿ ਦਰਦ ਬੜਾ ਸਵੇਰ ਦਰਦ ਹੁੰਦਾ।
ਦਰਦ ਪਹਿਲਾਂ ਖਾਣਾ ਖਾ ਕੇ ਜਿਵੇਂ ਗੈਸ ਜੀ ਬਣ ਕੇ ਉੱਪਰ ਮੋਢਿਆਂ 'ਚ ਵੀ ਦਰਦ ਜਾਂਦਾ ਸੀਗਾ ਵੀ। ਜਿਸ ਦਿਨ ਦੀ ਦਵਾਈ ਲੈ ਰਹੇ ਹਾਂ, ਕੋਈ ਪ੍ਰੋਬਲਮ ਨਹੀਂ ਆ ਰਹੀ ਇਦਾਂ ਦੀ। ਹੁਣ ਸਾਰਾ ਹਲਕਾ ਫੁਲਕਾ ਫੀਲ ਹੁੰਦਾ, ਹਲਕਾ ਫੁਲਕਾ।
ਤੇ ਹਜੇ ਮਤਲਬ ਸਕੈਨ ਤਾਂ ਨਹੀਂ ਕਰਾਈ ਹੋਣੀ ਤੁਸੀਂ?
ਜੀ ਨਹੀਂ।
ਕੀ ਕਹਿੰਦੇ ਨੇ ਡਾਕਟਰ?
ਅੱਜ ਮਿਲਾਂਗੇ, ਕੀ ਕਹਿੰਦੇ ਨੇ ਦੇਖੋ, ਅੱਜ ਪਤਾ ਚੱਲ।
ਤੇ ਹੋਰ ਕੀ ਕੀ ਪ੍ਰੋਬਲਮ ਆਉਂਦੀ ਸੀ ਪਿੱਤੇ ਦੀ ਪੱਥਰੀ ਨਾਲ? ਪ੍ਰੋਬਲਮ ਆ ਬਹੁਤ।
ਮੇਨ ਇਹੀ ਆਉਂਦੀ ਸੀ। ਅੱਛਾ, ਗੈਸ ਜੀ ਜਿਵੇਂ ਬਹੁਤ ਜ਼ਿਆਦਾ ਬਣ ਜਾਣੀ, ਅੱਗੇ ਚੈਸਟ 'ਚ ਪੇਨ ਹੋਣਾ, ਸ਼ੋਲਡਰ 'ਚ, ਬੈਕ 'ਚ ਪੇਨ ਚਲੇ ਜਾਣਾ।
2 ਮਿੰਟ, ਅੱਛਾ, 1 ਮਿੰਟ ਆਇਆ।
ਉਸ ਤੋਂ ਬਾਅਦ ਇਦਾਂ ਦੀ ਕੋਈ ਪ੍ਰੋਬਲਮ ਨਹੀਂ।
ਜੀ ਜੀ। ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਤੁਹਾਡਾ ਕੀ ਨਾਂ ਹੈ?
ਰਿੰਕਾ ਕੌਰ।
ਅੱਛਾ, ਤੁਸੀਂ ਕਿੱਥੋਂ ਆਏ ਹੋ?
ਘੁੰਮਣ ਨਗਰ ਤੋਂ।
ਘੁੰਮਣ ਨਗਰ ਪਟਿਆਲੇ ਤੋਂ ਹੀ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੇਰੇ ਗੋਲ ਬਲੈਡਰ 'ਚ ਪੱਥਰੀ ਸੀ।
ਇਹ ਸਾਰੇ ਪੱਥਰੀ ਵਾਲੇ ਬੈਠੇ ਨੇ ਜੀ ਅੱਜ।
ਐਕਚੁਅਲੀ ਮੈਂ ਨਾ ਫਸਟ ਟਾਈਮ ਡਾਕਟਰ ਸਾਹਿਬ ਨੇ ਮਿਲਿਆ ਸੀ, ਮੈਂ 1.5 ਮਹੀਨਾ ਹੋ ਗਿਆ ਦਵਾਈ ਖਾ ਰਹੀ ਹੂੰ।
ਅੱਛਾ।
ਹਾਂਜੀ।
ਤੇ ਕੁਝ ਫਰਕ ਲੱਗਾ 1.5 ਮਹੀਨੇ ਤੋਂ?
ਮਤਲਬ ਪੇਨ ਵਗੈਰਾ ਤਾਂ ਨਹੀਂ ਸੀ, ਮਤਲਬ ਮੈਨੂੰ ਗੈਸ ਵਗੈਰਾ ਉਹ ਠੀਕ ਠੀਕ ਹੈ, ਪੇਨ ਹੈਡ ਪੇਨ ਰਹਿੰਦੀ ਸੀ, ਉਹ ਵੀ ਠੀਕ ਹੈ। ਮੇਰੇ ਪੇਨ ਮੈਨੂੰ ਕੁਛ ਨਹੀਂ ਸੀ, ਇਦਾਂ ਦਾ ਕੁਛ ਉਹ ਨਹੀਂ ਸੀ ਦਿੱਕਤ।
ਕੋਈ ਮਤਲਬ ਮਤਲਬ ਸਾਇਲੈਂਟ ਪੱਥਰੀ ਸੀ, ਸੁੱਤੀ ਪਈ ਸੀ ਪੱਥਰੀ ਤੁਹਾਡੇ ਪਿੱਤੇ 'ਚ।
ਨਹੀਂ ਨਹੀਂ। ਹਾਂਜੀ, ਮੈਨੂੰ ਮਤਲਬ ਹੋਮਪੈਥੀ ਖਾਦੀ ਦਵਾਈ, ਮੈਨੂੰ ਕੋਈ ਦਰਦ ਵਗੈਰਾ ਕੁਛ ਨਹੀਂ ਸੀ, ਮਤਲਬ ਵੋਮਟਿੰਗ।
ਫਿਰ ਪਤਾ ਕਿਵੇਂ ਲੱਗਿਆ ਤੁਹਾਨੂੰ ਵੀ ਪਿੱਤੇ 'ਚ ਪੱਥਰੀ ਹੈ?
ਕਰੋਨਾ ਦੇ ਟਾਈਮ ਮੈਂ ਥੋੜੀ ਨਾ ਹਾਰਟ ਬੀਟ ਵਧਣ ਲੱਗ ਗਈ ਸੀ, ਮੇਰੇ ਸਿਰ 'ਚ ਪੇਨ ਰਹਿੰਦਾ ਸੀ, ਤੋ ਇੰਗਲਿਸ਼ ਡਾਕਟਰ ਨੇ ਦਿਖਾਇਆ, ਫਿਰ ਉਹਨੇ ਦਵਾਈ ਦਿੱਤੀ, ਉਹ ਕਹਿੰਦੇ ਮਹੀਨਾ ਖਾਓ। ਫਿਰ ਮੈਂ ਕਿਹਾ, ਫਿਰ ਮੈਨੂੰ ਹੈਡ ਪੇਨ ਦੀ ਆਰਾਮ ਨਹੀਂ ਆ ਰਿਹਾ ਸੀ, ਫਿਰ ਉਹਨੇ ਸਾਰੇ ਟੈਸਟ ਕਰਵਾਏ ਸੀ, ਉਹਦੇ ਵਿੱਚ ਮੇਰੇ ਗੋਲ ਬਲੈਡਰ 'ਚ ਪੱਥਰੀ।
ਅੱਛਾ, ਮਤਲਬ ਟੈਸਟਾਂ ਦੇ ਵਿੱਚ ਗਿਫਟ ਤੁਹਾਨੂੰ ਪੱਥਰੀ ਮਿਲ ਗਈ।
ਹਾਂਜੀ।
ਉਹ ਐਂ ਪਤਾ ਲੱਗਦਾ ਜੀ ਪੱਥਰੀ ਦਾ, ਬੰਦਾ ਉਹ ਲੀਵਰ ਉਹ ਪੱਥਰੀ ਚੈੱਕ ਕਰਾਉਣ ਜਾਂਦਾ, ਕਹਿੰਦਾ ਜੀ ਨਾਲ ਫੈਟੀ ਲੀਵਰ ਵੀ ਹੈ ਤੁਹਾਡਾ, ਉਹ ਵੀ ਗਿਫਟ ਦੇ ਦਿੰਦੇ ਨੇ ਸਕੈਨ ਵਾਲੇ।
ਹਾਂਜੀ, ਐਦਾ ਕੁਛ ਨਹੀਂ ਹੈ, ਬਸ ਉਹ ਮੇਨ ਉਹੀ ਪ੍ਰੋਬਲਮ ਸੀ।
ਹੁਣ ਕਿੰਨਾ ਕੁ ਰਿਲੀਫ ਹੈ ਮੇਰੀ ਭੈਣ ਨੂੰ?
ਹੁਣ ਤਾਂ ਬੈਟਰ ਹੈ, ਮਤਲਬ ਹੈਡ ਪੇਨ ਵਗੈਰਾ ਠੀਕ ਹੈ ਮੇਰੀ, ਮਤਲਬ ਦਰਦ ਨਹੀਂ ਹੈ, ਮਤਲਬ ਮੈਨੂੰ ਕੁਛ।
ਮਤਲਬ ਹੈਡ ਪੇਨ ਹੁੰਦਾ ਸੀ?
ਹਾਂਜੀ, ਹੈਡ ਪੇਨ।
ਖਾਣ ਪੀਣ ਤੋਂ ਬਾਅਦ?
ਨਹੀਂ, ਵੋਮਟਿੰਗ ਵਗੈਰਾ ਰਹਿੰਦੀ ਸੀ ਜਿਵੇਂ ਕਿ ਉਹ ਠੀਕ ਸੀ। ਹਾਂਜੀ, ਉਹ ਪਹਿਲਾਂ ਮੈਂ ਹੋਮਪੈਥੀ ਦਵਾਈ ਖਾਈ, ਠੀਕ ਸੀ। ਹੁਣ ਬਸ ਮੇਨ ਕਿਸੇ ਨੇ ਦੱਸਿਆ ਕਿ ਇਹ ਦਵਾਈ ਇੱਥੋਂ ਨਿਕਲ ਜਾਂਦੀ ਹੈ।
ਜੀ।
ਤਾਂ ਮੈਂ
ਚਲੋ, ਕੁੱਲ ਮਿਲਾ ਕੇ ਹੁਣ ਠੀਕ ਹੋ ਤੁਸੀਂ?
ਹਾਂਜੀ।
ਚਲੋ, ਪਰਮਾਤਮਾ ਤੁਹਾਨੂੰ, ਸਾਡੀ ਛੋਟੀ ਭੈਣ ਨੂੰ ਐਂ ਠੀਕ ਰੱਖਣ। ਦੇਖੋ, ਉਮੀਦ ਲੈ ਕੇ ਇੱਥੇ ਲੋਕ ਆਉਂਦੇ ਨੇ। ਉਹ ਲੋਕ ਇੱਥੇ ਆ ਰਹੇ ਨੇ ਜਿਨ੍ਹਾਂ ਨੂੰ ਹਰ ਪਾਸੇ ਤੋਂ ਜਿਹੜੀ ਉਮੀਦ ਹੈਗੀ ਹੈ ਉਹ ਖਤਮ ਹੋ ਚੁੱਕੀ ਸੀ, ਚਾਹੇ ਗੋਲ ਬਲੈਡਰ ਦੀ ਹੋਵੇ, ਚਾਹੇ ਗੋਡਿਆਂ ਦੀ ਹੋਵੇ, ਮੋਢਿਆਂ ਦੀ ਹੋਵੇ, ਸ਼ੂਗਰ ਦੀ ਹੋਵੇ। ਸਾਡੇ ਨਾਲ ਇੱਕ ਹੋਰ ਸਾਡੇ ਵੀਰ ਹੈਗੇ ਨੇ, ਉਹਨਾਂ ਨਾਲ ਵੀ ਅਸੀਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ। ਇੱਧਰ ਨੇ ਮਰੀਜ਼।
ਅੱਛਾ, ਤੁਹਾਡਾ ਕੀ ਨਾਂ ਹੈ?
ਹਰਜੀਤ ਸਿੰਘ।
ਅੱਛਾ, ਇਹ ਕੀ ਲੱਗਦੇ ਨੇ ਤੁਹਾਡੇ?
ਵਾਈਫ ਨੇ ਜੀ।
ਲਓ, ਜੇ ਸਾਡੀ ਘਰਦਿਆਂ ਨੂੰ ਕੁਝ ਹੋ ਜੇ, ਅਸੀਂ ਤਾਂ ਪਹਿਲਾਂ ਮਰੀਜ਼ ਬਣ ਜਾਂਦੇ ਆ।
ਨਹੀਂ, ਦੋਨਾਂ ਦਾ ਬਣ ਕੇ ਨਹੀਂ ਸਰਦਾ ਨਾ, ਇੱਕ ਜਣਾ ਠੀਕ ਰਹਿਣਾ ਚਾਹੀਦਾ।
ਅੱਛਾ, ਪਰਮਾਤਮਾ ਕਰੇ ਜੀ ਠੀਕ ਹੀ ਰਹੋ। ਕੀ ਪ੍ਰੋਬਲਮ ਹੈ ਭੈਣ ਜੀ ਨੂੰ?
ਬੈਕ ਪੇਨ ਦੀ ਆਈ ਜ਼ਿਆਦਾ ਪ੍ਰੋਬਲਮ ਮੈਨੂੰ, ਤੇ ਬਹੁਤ ਥਾਂ ਫਿਰ ਲਈ ਮੈਂ, ਮੈਨੂੰ ਕਿਤੇ ਫਰਕ ਨਹੀਂ ਲੱਗਿਆ ਹੈਗਾ। ਇਹ ਪਾਸਾ ਸਾਰਾ ਹੀ ਸੁੰਨ ਹੁੰਦਾ। ਪਰਵਿੰਦਰ ਕੌਰ, ਮੈਣ ਪਿੰਡ ਨਾਲ ਹੀ ਹੈ ਜੀ ਆਪਣੇ। ਹਾਂਜੀ ਹਾਂ, ਤੇ ਉਰੇ ਮੈਨੂੰ 8 ਦਿਨ ਹੋ ਗਏ ਦਵਾਈ ਲੈ ਕੇ ਗਈ ਨੂੰ। ਪਿਛਲੇ ਸ਼ੁੱਕਰਵਾਰ ਮੈਨੂੰ ਥੋੜਾ ਫਰਕ ਲੱਗਿਆ। ਹਾਂਜੀ ਹਾਂ, ਇਹ ਤਾਂ ਮੈਨੂੰ ਲੱਗਦਾ 7-8 ਸਾਲ ਹੋ ਗਏ ਬਸ। ਬਹੁਤ ਥਾਂ ਫਿਰ ਲਈ, ਕਿਤੇ ਨਹੀਂ ਫਰਕ ਪਿਆ। ਸ਼ੁਰੂ ਤਾਂ ਉਹ ਹੋ ਗਿਆ ਤਾਂ ਜੀ, ਮਣਕੇ ਆ ਲੱਤਾਂ ਵਾਲੀਆਂ ਨਸਾਂ ਦਬ ਗਈਆਂ ਮਣਕਿਆਂ ਥੱਲੇ, ਤੁਰਦੇ ਫਿਰਦੇ। ਹਾਂਜੀ ਹਾਂ, ਤੇ ਕਿਤੇ ਫਰਕ ਨਹੀਂ ਪਿਆ। ਹੁਣ ਇਹ ਕਹਿੰਦੇ ਨੇ ਬਹੁਤ ਜੀ।
ਕਿਤੇ ਦਿਖਾਇਆ ਕਰੇ ਨਹੀਂ ਹੋਰ 7-8 ਸਾਲ ਚ?
ਕੋਈ ਨਹੀਂ ਛੱਡਿਆ ਕੋਈ ਨਹੀਂ ਛੱਡਿਆ।
ਹੈ ਜੀ? ਛੱਡਿਆ ਹੀ ਕੋਈ ਨਹੀਂ। ਪਟਿਆਲੇ ਤਾਂ ਬਹੁਤ ਨੇ ਜੀ।
ਸਾਰੇ ਕਿਤੇ ਸਾਰੇ।
ਸਭ ਦੇਖੇ ਨੇ, ਪੀਜੀਆਈ ਤੱਕ ਗਏ ਹੋਏ ਸਾਰੇ।
ਪੀਜੀਆਈ ਤੱਕ ਵੀ ਗਏ ਹੋ?
ਕੋਈ ਦਵਾਈ ਖਾਂਦੇ ਖਾਂਦੇ ਠੀਕ ਆ ਉਦਾਂ ਕੋਈ।
ਹਾਂ, ਜਦੋਂ ਤੱਕ ਦਵਾਈ ਖਾਂਦਾ ਰਹਿੰਦਾ ਉਦੋਂ ਤੱਕ ਠੀਕ ਰਹਿੰਦਾ ਬੰਦਾ, ਉਸ ਤੋਂ ਬਾਅਦ ਫਿਰ ਸ਼ੁਰੂ ਹੋ ਜਾਂਦਾ।
ਹਾਂਜੀ, ਹੁਣ ਇਹ ਪਾਸਾ ਸੁੰਨ ਹੋਣ ਲੱਗੇ ਤੇ ਮਤਲਬ ਪਿਆ ਨਹੀਂ ਤਾਂ ਜਾਂਦਾ ਇਹ ਪਾਸੇ,
ਉਹ ਤਾਂ ਉਹੀ
ਪ੍ਰੋਬਲਮ ਵਧਣ ਲੱਗ ਗਈ ਸੀ।
ਜ਼ਿਆਦੇ ਵੱਧ ਗਈ ਸੀਗੀ। ਹੁਣ ਹਜੇ ਤਾਂ 8 ਕੁ ਦਿਨ ਹੋਏ ਆ ਲੈ ਕੇ ਗਏ ਨੂੰ, ਪਰ ਇਹ ਕਹਿੰਦੇ ਵੀ 8 ਦਿਨ ਦੀ ਲੈ ਜਾਓ ਇੰਨੇ ਦਵਾਈ, ਵੀ ਫਿਰ ਡਾਕਟਰ ਸਾਹਿਬ ਆਉਣਗੇ ਉਹਨਾਂ ਨਾਲ ਗੱਲ ਕਰਾਂਗੇ। ਪਰ 8 ਦਿਨਾਂ 'ਚ ਮੈਨੂੰ ਫਰਕ ਲੱਗਿਆ।
ਕਿੰਨੇ ਕੁ ਮਤਲਬ ਰੁਪਏ ਚੋਂ ਕਿੰਨੇ ਕੁ ਪੈਸੇ ਫਰਕ ਪਿਆ ਮਾੜਾ ਮੋਟਾ?
ਰੁਪਈਏ 'ਚ 25 ਕੁ ਪੈਸੇ ਤਾਂ ਫਰਕ ਪਿਆ ਹੀ ਜਾਣੀ। ਹਾਂਜੀ ਹਾਂ, ਮਤਲਬ ਬਹੁਤ ਜ਼ਿਆਦਾ ਤਾਂ ਇੱਧਰਲਾ ਪਾਸਾ ਨਾ ਮੈਂ ਬੈਠ ਸਕਦੀ ਸੀ ਨਾ ਪੈ।
ਹੁਣ ਜਿੰਨਾ ਟਾਈਮ ਤੁਸੀਂ ਇੱਥੇ ਬੈਠੇ ਨੂੰ ਹੋ ਗਏ, ਇੰਨਾ ਟਾਈਮ ਬੈਠ ਨਹੀਂ ਸਕਦੇ?
ਨਹੀਂ ਨਾ, ਆਹ ਚੀਜ਼ ਐ ਹੋ ਜਾਂਦਾ ਵੀ ਉੱਠ ਜਾ ਇੱਕਦਮ ਪਿੱਛੋਂ ਹੀ ਫਰਕ ਵੀ ਨਹੀਂ ਹੈਗੀ ਜੀ, ਬਸ ਸਿਰਫ ਇਹਨਾਂ ਨੇ ਪਾਣੀ 'ਚ ਪਾ ਕੇ ਤੁਪਕੇ ਜੇ ਦਿੱਤੇ ਨੇ, ਬੂੰਦਾਂ ਵਾਲੀ ਦਵਾਈ।
ਫਿਰ ਤੇ ਲਗਭਗ ਤੁਹਾਨੂੰ ਮੈਡੀਸਨ ਸੂਟ ਕਰ ਗਈ। ਫਿਰ ਤਾਂ ਤੁਸੀਂ ਕਹੋ ਜਿਹੜੀ ਪਹਿਲਾਂ ਵਾਲੀ ਆ ਉਹੀ ਦੇ ਦਿਓ। ਬੂੰਦਾਂ ਵਾਲੀ। ਠੀਕ ਹੈ
ਹਾਂਜੀ ਹਾਂ, ਤੇ ਫਿਰ ਅੱਜ ਡਾਕਟਰ ਸਾਹਿਬ ਨੂੰ ਮਿਲਾਂਗੇ, ਦੇਖੋ ਕੀ ਕਹਿਣਗੇ ਜੀ।
ਜੀ।
ਹਾਲ ਤਾਂ ਮਿਲੇ ਵੀ ਨਹੀਂ ਤੇ ਅਸੀਂ ਡਾਕਟਰ ਸਾਹਿਬ ਨੂੰ।
ਅਜੇ ਮਿਲੇ ਨਹੀਂ ਹੈ,
ਅੱਛਾ, ਬਗੈਰ ਮਿਲੇ ਤੁਹਾਨੂੰ ਜਿਹੜੇ ਛੋਟੇ ਡਾਕਟਰ ਨੇ ਉਹਨਾਂ ਨੇ ਤੁਹਾਨੂੰ
ਇਹਨਾਂ ਨੇ ਦਿੱਤੇ ਸੀ।
ਵਧੀਆ ਗਾਈਡ ਕਰਦੇ ਨੇ ਜੀ।
ਵਧੀਆ ਗਾਈਡ ਕਰ।
ਹਾਂ, ਇਹ ਕਹਿੰਦੇ ਵੀ 8 ਦਿਨਾਂ ਦੀ ਲੈ ਜਾਓ, ਵੀ ਫਿਰ ਵੱਡੇ ਨੂੰ ਮਿਲਾਂਗੇ ਵੀ ਫਿਰ ਹੁਣ ਦੇਖੋ ਜੀ ਇਹ ਕੀ ਕਹਿੰਦੇ।
ਮਤਲਬ 8 ਦਿਨਾਂ 'ਚ ਤੁਹਾਨੂੰ 25% ਫਰਕ ਲੱਗ ਜੀ।
ਹਾਂਜੀ ਹਾਂ, ਫਰਕ ਲੱਗਦਾ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਆਪਣਾ ਤਜਰਬਾ ਸਾਂਝਾ ਕਰਨ ਵਾਸਤੇ। ਸੋ ਲੋਕਾਂ ਦੀਆਂ ਤਸਵੀਰਾਂ ਹੈਗੀਆਂ ਨੇ ਤੁਹਾਡੇ ਨਾਲ ਜੋ ਅਸੀਂ ਸਾਂਝੀਆਂ ਕਰ ਰਹੇ ਹਾਂ, ਜੋ ਜੋ ਆਪਣੇ ਤਜਰਬੇ ਉਹ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਨਾਲ ਤਕਲੀਫਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਤੇ ਉਸ ਤੋਂ ਬਾਅਦ ਉਹਨਾਂ ਨੂੰ ਕਿਵੇਂ ਕਿਵੇਂ ਇੱਥੇ ਆ ਕੇ ਜਿਹੜਾ ਰਿਲੀਫ ਮਿਲਿਆ, ਉਹ ਸਾਰੀ ਕਹਾਣੀਆਂ ਤੁਹਾਡੇ ਨਾਲ ਅਸੀਂ ਸ਼ੇਅਰ ਕਰ ਰਹੇ ਹਾਂ। ਹੋਰ ਵੀ ਬਹੁਤ ਸਾਰੇ ਪੇਸ਼ੈਂਟ ਹੈਗੇ ਨੇ, ਮਰੀਜ਼ ਹੈਗੇ ਨੇ, ਕੋਸ਼ਿਸ਼ ਕਰਦੇ ਹਾਂ ਅਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੇ ਤਜਰਬੇ ਅਸੀਂ ਤੁਹਾਡੇ ਨਾਲ ਸਾਂਝੇ ਕਰੀਏ। ਬਾਈ ਜੀ ਨੇ ਇੱਕ, ਉਹਨਾਂ ਨਾਲ ਅਸੀਂ ਸਮਝਦੇ ਹਾਂ ਕੀ ਪ੍ਰੋਬਲਮ ਲੈ ਕੇ ਆਏ। ਸਤਿ ਸ਼੍ਰੀ ਅਕਾਲ ਬਾਈ ਜੀ, ਤੁਹਾਡਾ ਕੀ ਨਾਂ ਹੈ?
ਸਤਿ ਸ਼੍ਰੀ ਅਕਾਲ ਜੀ। ਰਾਜਵਿੰਦਰ ਸਿੰਘ ਜੀ।
ਰਾਜਵਿੰਦਰ, ਕਿੱਥੋਂ ਆਏ ਹੋ ਬਾਈ ਜੀ?
ਅਸੀਂ ਚੋਟਪੁਰ ਪਿੰਡ ਤੋਂ ਆਏ ਹਾਂ ਜੀ।
ਅੱਛਾ, ਚੂੜਪੁਰ ਤੋਂ ਆਏ ਹੋ। ਕੀ ਪ੍ਰੋਬਲਮ ਲੈ ਕੇ ਆਏ ਹੋ?
ਮੈਂ ਤਾਂ ਇਹਨੂੰ ਬੇਟੀ ਨੂੰ ਦਵਾਈ ਦਵਾਉਣ ਵਾਸਤੇ ਆਏ ਸੀਗੇ।
ਅੱਛਾ, ਕੀ ਪ੍ਰੋਬਲਮ ਹੈ ਬੇਟੀ ਨੂੰ?
ਪ੍ਰੋਬਲਮ ਤਾਂ ਇੱਕ ਇਹਨੂੰ ਦਿਖਾਉਣ ਆਇਆ ਤੇ ਇਹਨੂੰ ਕਬਜ਼ ਰਹਿੰਦੀ ਸੀਗੀ ਛੋਟੇ ਜਿਹੇ ਨੂੰ ਜੀ।
ਕੁਰਕੁਰੇ ਕਰਕਰੇ ਤਾਂ ਨਹੀਂ ਖਵਾਉਂਦੇ?
ਨਾ ਜੀ,
ਹੋਰ ਕੋਈ ਮੈਦੇ ਵਾਲੀਆਂ ਚੀਜ਼ਾਂ?
ਮੈਂ ਇੱਦਾਂ ਆਇਆ ਤਾਂ ਮਾੜੇ ਮੋਟੇ ਤੁਹਾਨੂੰ ਪਤਾ ਬੱਚੇ ਲਈ ਜਾਂਦੇ ਨੇ।
ਅੱਛਾ, ਤੇ ਕੀ ਨਾਂ ਹੈ? ਗੁੜੀਆ ਹੈ?
ਨਹੀਂ, ਉਹ ਗੁੜੀਆ ਜੀ, ਇਹ ਰਮਤਾਜ ਬੇਟਾ ਜੀ।
ਅੱਛਾ, ਬੇਟਾ ਹੈ। ਮਤਲਬ ਇਹਨੂੰ ਕਬਜ਼ ਰਹਿੰਦੀ ਹੈ?
ਹਾਂਜੀ।
ਤੇ ਉਮਰ ਤਾਂ ਹਜੇ ਕੁਝ ਵੀ ਨਹੀਂ ਹੋਣੀ ਜੀ।
1.75 ਸਾਲ ਦਾ ਜੀ।
ਹਾਂਜੀ।
ਉਮਰ ਬਹੁਤ ਥੋੜੀ ਹੈ ਜੀ।
ਅੱਛਾ, ਮਤਲਬ ਪੇਟ ਦਰਦ ਕਰਦਾ ਉਹ ਪੋਟੀ ਕਰਦਾ, ਪੋਟੀ ਕਰਨ ਵੇਲੇ ਕਹਿੰਦਾ ਪੇਟ ਦਰਦ ਕਰਦਾ ਤੁਹਾਡਾ।
ਚੈਸ ਬੋਲਦਾ ਤਾਂ ਇੰਨਾ ਤੋਂ ਯਾਰ।
ਇਹ ਸ਼ਰਮਾ ਜਾਂਦੇ ਨੇ।
ਹਾਂ ਜੀ ਹਾਂ।
ਕਿੰਨੇ ਤੋਂ ਪ੍ਰੋਬਲਮ, ਕੰਨੋਂ ਤੋਂ ਪ੍ਰੋਬਲਮ ਲੱਗੀ ਹੈ ਤੁਹਾਨੂੰ?
ਕਦੇ ਕਦੇ ਤਾਂ ਬਿਲਕੁਲ ਸਹੀ ਰਹਿੰਦਾ, ਇਸੇ ਮਹੀਨੇ ਸਹੀ ਵੀ ਰਹਿੰਦਾ।
ਫੀਡ ਲੈਂਦਾ ਮਾਂ ਦੀ?
ਹਾਂ ਜੀ, ਲੈਂਦਾ ਜੀ।
ਫਿਰ ਮਾਂ ਨਾ ਪੁੱਠਾ ਸਿੱਧਾ ਖਾਂਦੀ ਹੋਵੇ ਕੋਈ।
ਉਹ ਬੈਠੇ ਨੇ।
ਇਹਨਾਂ ਦੀ ਮਾਂ ਤੋਂ ਹੀ ਪੁੱਛਦੇ ਹਾਂ ਅਸੀਂ। ਸੋ ਛੋਟੇ ਬੱਚੇ ਨੂੰ ਪ੍ਰੋਬਲਮ ਹੈਗੀ ਹੈ ਇੱਥੇ, ਕਬਜ਼ ਦੀ ਪ੍ਰੋਬਲਮ ਸਾਡੀ ਭੈਣ ਲੈ ਕੇ ਆਈ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਂ ਹੈ ਤੁਹਾਡਾ?
ਸੰਦੀਪ ਕੌਰ।
ਕੀ ਪ੍ਰੋਬਲਮ ਹੈ? ਛੋਟੇ ਜਿਹਾ ਬੱਚਾ ਹੈ ਜੀ ਹਜੇ, ਤੁਸੀਂ ਤਾਂ ਨਹੀਂ ਕੁਝ ਪੁੱਠਾ ਸਿੱਧਾ ਖਾਂਦੇ?
ਸਰ ਨਹੀਂ, ਐਕਚੁਅਲੀ ਬੱਚੇ ਅੱਜ ਕੱਲ੍ਹ ਮਤਲਬ ਪ੍ਰੋਪਰ ਫੀਡ ਵੀ ਨਹੀਂ ਲੈਂਦੇ ਹੈਗੇ।
ਫੀਡ ਪ੍ਰੋਪਰ ਨਹੀਂ ਲੈਂਦਾ?
ਹਾਂਜੀ ਸਰ, ਉਹਦੇ ਕਰਕੇ ਸ਼ੁਰੂ ਤੋਂ ਹੀ ਇਹ ਮੀਨਸ ਮਤਲਬ ਪੋਟੀ ਕਰਨ ਦੇ ਵਿੱਚ ਇਹਨੂੰ ਪ੍ਰੋਬਲਮ ਆਉਂਦੀ ਹੈ ਤੇ ਇਹਦੀ ਬਵਾਸੀਰ ਬਣ ਗਈ ਹੈ ਹੁਣ ਤੇ ਖੂਨ ਵੀ ਆਉਂਦਾ ਹੈ ਸਰ। ਹਾਂਜੀ, ਤੇ ਮੈਂ ਬਹੁਤ ਸਾਰੇ ਡਾਕਟਰਸ ਵੀ ਚੇਂਜ ਕਰਕੇ ਦੇਖ ਲਏ ਨੇ ਹੈ ਨਾ, ਤੇ ਮੈਨੂੰ ਫਰਕ ਨਹੀਂ ਹਜੇ ਕਿਤੋਂ ਵੀ ਪਿਆ। ਤੇ ਹੁਣ ਮੈਂ ਇੱਥੇ ਆਈ ਹਾਂ, ਚਲੋ ਮੈਂ ਉਮੀਦ ਤਾਂ ਇਹੀ ਲੈ ਕੇ ਆਈ ਕਿ ਮੇਰਾ ਬੱਚਾ ਹਾਂਜੀ।
ਪਰਮਾਤਮਾ ਕਰੇ ਜੀ ਠੀਕ ਹੋਵੇ। ਛੋਟੇ ਜਿਹੇ ਬੱਚੇ ਨੂੰ ਤਾਂ ਅਸੀਂ ਤਾਂ ਦੇਖ ਵੀ ਨਹੀਂ ਸਕਦੇ, ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਹੁੰਦੀਆਂ ਨੇ।
ਪ੍ਰੋਬਲਮ ਹੈ ਸਰ, ਮੀਨ ਸਾਡੇ ਤੋਂ ਨਹੀਂ ਦੇਖਿਆ ਜਾਂਦਾ। ਜਦੋਂ ਇਸ ਨੂੰ ਨਾ ਪੋਟੀ ਕਰਨ ਹੁੰਦੀ ਹੈ ਨਾ ਤੇ ਪਹਿਲਾਂ ਹੀ ਰੋਣ ਲੱਗ ਜਾਂਦਾ, ਚੀਕਾਂ ਮਾਰਨ ਲੱਗ ਜਾਂਦਾ, ਤੇ ਜਦੋਂ ਅਸੀਂ ਕਰਵਾਉਣ ਦੀ ਕੋਸ਼ਿਸ਼ ਕਰਦੇ ਹਾਂ ਫਿਰ ਇਹ ਪਿੱਛੇ ਹਟ ਜਾਂਦਾ ਹੈ। ਮੀਨਸ ਇਸ ਨੂੰ ਇੰਨੀ ਪ੍ਰੋਬਲਮ ਹੈ, ਇਹ ਮੀਨਸ ਰੋਕ ਲੈਂਦਾ। ਹੁਣ ਇਹ ਸੁਸੂ ਕਰਨ ਤੋਂ ਵੀ ਡਰਨ ਲੱਗ ਗਿਆ ਵੀ ਮੈਨੂੰ ਕਿਤੇ ਪੋਟੀ ਨਾ ਕਰਵਾ ਦੇਣ। ਹਾਂਜੀ।
ਤੇ ਫਿਰ ਡਾਕਟਰ ਸਾਹਿਬ ਨੇ ਕੀ ਦੱਸਿਆ ਜੀ? ਅੱਜ ਤੁਹਾਨੂੰ ਮੀਟਿੰਗ ਕਰਕੇ ਆਏ ਹੋ, ਡਾਕਟਰ ਸਾਹਿਬ ਨਾਲ ਕੰਸਲਟ ਕੀਤਾ, ਕੀ ਦੱਸਿਆ ਉਹਨਾਂ ਨੇ?
ਸਰ ਨੇ ਇਹੀ ਦੱਸਿਆ ਕਿ ਦੇਸੀ ਗਾਂ ਦਾ ਘੀ ਉਹਨਾਂ ਨੇ ਦਿੱਤਾ ਏ ਤੇ ਉਹਨੂੰ ਅਸੀਂ ਉਹਦੀ ਡੋਜ਼ ਦੇਣੀ ਹੈ, ਇਹਦੇ ਪੇਟ ਤੇ ਮਲਣਾ ਹੈ, ਉਹਦੇ ਨਾਲ ਇਸ ਨੂੰ ਕਾਫੀ ਬੈਟਰ ਫੀਲ ਹੋਏਗਾ ਤੇ ਜੋ ਵੀ ਉਹਨਾਂ ਨੇ ਮੈਡੀਸਿਨਸ ਦਿੱਤੀਆਂ ਨੇ ਉਹ ਕਹਿੰਦੇ ਨੇ ਉਹਨਾਂ ਨਾਲ ਰਿਕਵਰੀ ਹੋਏਗੀ। ਹਾਂਜੀ, ਬਾਕੀ ਆਪਾਂ ਦੇਖਦੇ ਹਾਂ, ਹੈ ਨਾ।
ਚਲੋ ਪਰਮਾਤਮਾ ਕਰੇ ਸਾਡੀ ਭੈਣ ਜਿਸ ਦਿੱਕਤ, ਜਿਸ ਪਰੇਸ਼ਾਨੀ ਨੂੰ ਲੈ ਕੇ, ਕਿਉਂਕਿ ਬੱਚੇ ਤਾਂ ਸਾਡੇ ਫੁੱਲਾਂ ਵਰਗੇ ਨੇ ਤੇ ਦੇਖੇ ਨਹੀਂ ਜਾਂਦੇ ਜੀ ਬੱਚਾ ਤਾਂ ਇਸ ਤਰ੍ਹਾਂ ਅਗਰ ਹੋਵੇ।
ਤੇ ਇਸ ਤੋਂ ਬਾਅਦ ਮੀਨਸ ਇਹੀ ਸੋਚਿਆ ਸੀਗਾ ਵੀ ਅਗਰ ਸਾਨੂੰ ਇੱਥੇ ਨਾ ਇਲਾਜ ਮਿਲਿਆ, ਸਾਨੂੰ ਸਾਰੇ ਹੀ ਕਹਿੰਦੇ ਨੇ ਕਿ ਤੁਸੀਂ ਪੀਜੀਆਈ ਲੈ ਕੇ ਚੱਲੋ ਵੀ ਐਨਲ ਪ੍ਰੋਬਲਮ ਹੈ ਇਸ ਦੀ ਮੇਬੀ, ਤਾਂ ਕਰਕੇ, ਨਹੀਂ ਤਾਂ ਫਿਰ ਸਾਨੂੰ।
ਪਾਣੀ ਵਗੈਰਾ ਦਿੰਦੇ ਹੋ ਉਹਨੂੰ?
ਪਾਣੀ ਬੱਚੇ ਨੂੰ ਦਿੰਦੇ ਤਾਂ ਹੈਗੇ ਪਰ ਲੈਂਦਾ ਬਹੁਤ ਘੱਟ ਹੈ। ਬੱਚੇ ਲੈਂਦੇ ਮੀਨਸ ਮੇਰੀ ਫੀਡ ਤੇ ਹੀ ਜ਼ਿਆਦਾ ਰਹਿੰਦਾ ਹੈ।
ਤੁਸੀਂ ਥੋੜਾ ਜਿਹਾ ਪਾਣੀ ਦਾ ਇਨਟੇਕ ਵਧਾ ਸਕਦੇ ਹੋ।
ਸੋ ਤੁਹਾਨੂੰ ਪਤਾ ਹੀ ਆ ਆਪਾਂ ਕਿੰਨੀ ਕੁ ਇਨਟੇਕ ਰੱਖ ਸਕਦੇ ਹਾਂ ਨਾ, ਬਿਜ਼ੀ ਸ਼ਡਿਊਲ ਹੁੰਦਾ ਤੇ ਆਪਾਂ ਵੀ ਇਹੋ ਜਿਹੇ ਹੀ ਹਾਂ। ਹਾਂਜੀ।
ਚਲੋ ਪਰਮਾਤਮਾ ਕਰੇ ਸਾਡੀ ਭੈਣ, ਦੇਖੋ ਇਹ ਛੋਟਾ ਜਿਹਾ ਬੱਚਾ ਹੈ, ਉਹਨਾਂ ਨੂੰ ਕਬਜ਼ ਦੀ ਪ੍ਰੋਬਲਮ ਹੈ ਤੇ ਉਸ ਤੋਂ ਬਾਅਦ ਬਵਾਸੀਰ ਵੀ, ਉਹਨਾਂ ਦਾ ਕਹਿਣਾ ਵੀ ਬਹੁਤ ਜ਼ੋਰ ਲੱਗਦਾ ਹੈ, ਰੋਂਦਾ ਹੈ ਬੱਚਾ ਜਦੋਂ ਵੀ ਦਿੱਕਤ ਪਰੇਸ਼ਾਨੀ ਹੋਵੇ। ਤੇ ਡਾਕਟਰ ਭੁੱਲਰ ਕੋਲੋਂ ਅਸੀਂ ਇਹ ਬੜੀ ਨਿਵੇਕਲੀ ਚੀਜ਼ ਹੈ ਜਿਹੜੀ ਸਾਡੇ ਸਾਹਮਣੇ ਆਈ ਹੈ, ਅਸੀਂ ਪੁੱਛਦੇ ਹਾਂ ਉਹਨਾਂ ਕੋਲੋਂ ਇਹ ਦਿੱਕਤ ਪਰੇਸ਼ਾਨੀ ਕੀ ਹੈ ਤੇ ਜਿਨ੍ਹਾਂ ਦੇ ਬੱਚਿਆਂ ਨੂੰ ਪੋਟੀ ਕਰਨ ਵੇਲੇ ਰੋਂਦੇ ਨੇ ਜਾਂ ਪੋਟੀ ਕਰਨ ਤੋਂ ਡਰਦੇ ਨੇ ਜਾਂ ਪਿਸ਼ਾਬ ਕਈ ਵਾਰ ਬੱਚਾ ਰੋਕ ਲੈਂਦਾ ਹੈ, ਤੇ ਉਹ ਦਿੱਕਤ ਪਰੇਸ਼ਾਨੀ ਦਾ ਹੱਲ ਫਿਰ ਇਹਨਾਂ ਨੂੰ ਕੀ ਦੱਸਿਆ ਔਰ ਕਿਸ ਤਰੀਕੇ ਨਾਲ ਘੀ ਦਾ ਇਸਤੇਮਾਲ ਕਰਨਾ, ਕਿਸ ਤਰੀਕੇ ਨਾਲ ਜਿਹੜਾ ਇਹਨਾਂ ਨੂੰ ਦੱਸਿਆ ਹੈ ਕਿ ਜਿਹੜਾ ਟ੍ਰੀਟਮੈਂਟ ਨੁਸਖਾ ਫਾਰਮੂਲਾ, ਅਸੀਂ ਡਾਕਟਰ ਸਾਹਿਬ ਨਾਲ ਗੱਲ ਕਰਕੇ ਸਾਂਝਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਡਾਕਟਰ ਸਾਹਿਬ, ਮਾਫੀ ਚਾਹੁੰਦੇ ਹਾਂ, ਅਸੀਂ ਬਗੈਰ ਇਜਾਜ਼ਤ ਲਈ ਆ ਗਏ, ਪਰ ਮੁੱਦਾ ਬੜਾ ਸਾਨੂੰ ਭਖਵਾ ਮਿਲਿਆ ਜੀ। ਇੱਥੇ ਮੁੱਦਾ ਇਹ ਮਿਲਿਆ, ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਔਰ ਇੱਕ ਵਾਰ ਫੇਰ ਸੌਰੀ, ਅਸੀਂ ਤੁਹਾਡਾ ਕੰਮਕਾਰ ਵਿੱਚੋਂ ਆ ਕੇ ਡਿਸਟਰਬ ਕਰਤਾ।
ਸਵਾਗਤ ਹੈ ਜੀ Haqeeqat TV Punjabi, ਸਾਰੇ ਦਰਸ਼ਕਾਂ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ। ਅੱਛਾ ਡਾਕਟਰ ਸਾਹਿਬ, ਇੱਕ ਬੱਚਾ ਹੈ 2 ਸਾਲ ਦਾ, 1.75 ਸਾਲ ਦਾ ਬੱਚਾ, ਕਹਿੰਦੇ ਜੀ ਉਹਨੂੰ ਕਬਜ਼ ਦੀ ਪ੍ਰੋਬਲਮ ਹੋ ਗਈ, ਇਹ ਕਿਵੇਂ ਜੀ?
ਬਿਲਕੁਲ, ਕਬਜ਼ ਪਲੱਸ ਉਹਨੂੰ ਪਾਇਲਸ ਹੈ ਪਾਇਲਸ ਵੀ ਆਈ ਹੈ।
ਜੀ,
ਹਾਂ, ਕਿਉਂਕਿ ਹੁਣੇ ਮੈਨੂੰ ਦੇਖੋ, ਹਾਂ, ਪੌਣੇ ਤੋਂ ਪਾਇਲਸ ਆਈ, 22 ਸਾਲ 22 ਮਹੀਨੇ ਦਾ ਬੱਚਾ ਹੈਗਾ ਉਹ, ਤਾਂ ਉਹ ਪਾਇਲਸ ਹੋਣ ਕਰਕੇ ਉਹਦੇ ਬਲੱਡ ਵੀ ਆ ਰਿਹਾ।
ਹਾਂਜੀ।
ਹਾਂ, ਤਾਂ ਇਹ ਬਹੁਤ ਇਹ ਗਟ health ਜਦੋਂ ਬੱਚੇ ਦੀ ਬਹੁਤ ਕਹਿ ਲਓ ਵਸਟ ਹੋ ਜਾਂਦੀ ਹੈ, ਨਿਲ ਹੋ ਜਾਂਦੀ ਹੈ, ਕਮਜ਼ੋਰ ਹੋਣ ਕਰਕੇ ਇਹ ਬੱਚਾ, ਹਾਲਾਂਕਿ ਇੰਨੀ ਏਜ ਵਾਲੇ ਬੱਚੇ ਦੀ ਹਾਂ ਮਤਲਬ ਤਾਂ ਉਹਦੀ ਜਿਹੜੀ ਆਂਤੜੀਆਂ ਨੇ ਇੰਨੀਆਂ ਕੁ ਖੁਸ਼ਕ ਨੇ ਕਿ ਉਹ ਸਟੂਲ ਪਾਸ ਨਹੀਂ ਕਰ ਪਾ ਰਿਹਾ ਬੱਚਾ।
ਮੈਂ ਤਾਂ ਕਦੇ ਦੇਖੀ ਨਹੀਂ 1.75 ਸਾਲ ਦੇ ਬੱਚੇ ਡਰਦੇ ਜੀ ਕਹਿੰਦੇ?
ਹਾਂ, ਨੈਚੁਰਲੀ ਦਰਦ ਹੁੰਦੀ ਹੈ, ਪੇਨ ਹੁੰਦੀ ਹੈ, ਬੱਚਾ ਰੋਂਦਾ, ਉਹਨੂੰ ਪਤਾ ਨਹੀਂ ਮੇਰੇ ਨਾਲ ਹੋ ਕੀ ਰਿਹਾ। ਔਰ ਪੇਟ ਜਿਹੜੀ ਅਨਕੰਫਰਟੇਬਲ ਜ਼ੋਨ ਹੁੰਦੀ ਹੈ, ਉਹ ਬ੍ਰੇਨ ਤੇ ਇਫੈਕਟ ਕਰਦੀ ਹੈ ਸਿੱਧਾ, ਕਿਉਂਕਿ ਜੇ ਪੇਟ ਸਾਫ਼ ਨਹੀਂ ਹੋਏਗਾ ਤਾਂ ਬੰਦੇ ਦਾ ਦਿਮਾਗ ਆ ਜਿਹੜਾ ਉਹ ਕੰਸੰਟਰੇਟ ਨਹੀਂ ਕਰੇਗਾ ਕਿਸੇ ਵੀ ਚੀਜ਼ ਨੂੰ। ਸੋ ਇਹ ਵੱਡੀ ਚੀਜ਼ ਹੁੰਦੀ ਹੈ, ਉਹ ਫਿਕਰ ਵਾਲੀ ਗੱਲ ਹੈਗੀ ਹੈ। ਆਪਾਂ ਅਕਸਰ ਲਾਸਟ ਵੀਡੀਓ 'ਚ ਵੀ ਕਈ ਵਾਰੀ ਕਿਹਾ ਕਿ ਅੱਜ ਦੇ ਬੱਚੇ ਦੀ ਗਟ health ਬਹੁਤ ਕਮਜ਼ੋਰ ਹੈ। ਬੱਚੇ ਦੀ ਗਟ health ਬੱਚੇ ਦੀ ਇਮਿਊਨਿਟੀ ਤੇ ਉਮਰ ਦੋਨਾਂ ਨੂੰ ਬਣਾਉਂਦੀ ਹੈ। ਤੇ ਜੇ ਅੱਜ ਦੇ ਬੱਚੇ ਦੇ ਕੋਲ ਗਟ health ਨਹੀਂ ਹੈਗੀ, ਨਾ ਉਹਨਾਂ ਕੋਲ ਇਮਿਊਨਿਟੀ ਹੈ ਤੇ ਨਾ ਹੀ ਉਹਨਾਂ ਕੋਲ ਉਮਰ ਹੈ। ਗੈਟਿੰਗ? ਸੋ ਇਸ ਕਰਕੇ ਪੇਰੈਂਟਸ ਨੂੰ ਨਾ ਸਿਰਫ ਬੱਚਿਆਂ ਦੇ 99% ਨੰਬਰਾਂ ਤੇ ਫੋਕਸ ਕਰਨਾ ਚਾਹੀਦਾ, ਨਾਲ ਬੱਚਿਆਂ ਦੀ ਗਟ health ਤੇ ਫੋਕਸ ਪਹਿਲਾਂ ਕਰੋ। ਬੱਚਾ ਭਾਵੇਂ 60% ਨੰਬਰ ਲੈ ਕੇ ਪਾਸ ਹੋ ਜਾਏ, ਕੋਈ ਚੱਕਰ ਨਹੀਂ, ਲੇਕਿਨ ਤੁਹਾਡੇ ਬੱਚੇ ਦੀ ਗਟ health 100% ਚਾਹੀਦੀ।
ਸਾਨੂੰ ਕਿਵੇਂ ਪਤਾ ਲੱਗੇ ਡਾਕਟਰ ਸਾਹਿਬ? ਚਲੋ ਤੁਸੀਂ ਤਾਂ ਦੱਸਤਾ ਗਟ health ਹੈਗੇ ਵੀ ਜਿਹੜੀ ਤੁਹਾਡੀ ਗਟ health ਹੈਗੀ ਹੈ ਉਹ ਵੀਕ ਹੈਗੀ ਹੈ, ਕਮਜ਼ੋਰ ਹੈਗੀ ਹੈ। ਸਾਡੇ ਜਿਹੜੇ ਮਾਪੇ ਇਸ ਵੇਲੇ ਵੀਡੀਓ ਦੇਖ ਰਹੇ ਨੇ, ਉਹ ਕਿਵੇਂ ਪਛਾਣ ਕਰਨ ਬੱਚੇ ਦੀ ਵੀ ਗਟ health ਠੀਕ ਹੈਗੀ ਹੈ ਜਾਂ ਨਹੀਂ ਠੀਕ ਹੈ, ਜਾਂ ਕੋਈ ਇਹਨੂੰ ਪ੍ਰੋਬਲਮ ਹੈ? ਜਿਵੇਂ ਦੇਖੋ ਹੁਣ ਉਹ ਥੋੜ੍ਹਾ ਥੋੜ੍ਹਾ ਕਰ ਕਰਕੇ ਕਿੰਨੀ ਪ੍ਰੋਬਲਮ ਵੱਧ ਗਈ, ਉਹ ਕਹਿ ਰਹੇ ਨੇ ਕਿ ਯੂਰਿਨ ਪਾਸ ਕਰਨ ਤੋਂ ਵੀ ਬੱਚਾ ਡਰ ਰਿਹਾ ਜੀ ਇਸ ਵੇਲੇ।
ਬਿਲਕੁਲ, ਦੇਖੋ ਗਟ health ਦੀ ਜਿਹੜੀ ਸਮਝ ਹੈਗੀ ਹੈ ਪੇਰੈਂਟਸ ਲਈ, ਇੱਕ ਤਾਂ ਜਦੋਂ ਬੱਚੇ ਦੀ ਗਟ health ਅੱਛੀ ਹੋਏਗੀ, ਉਹਦਾ ਕੰਸੰਟ੍ਰੇਸ਼ਨ ਲੈਵਲ ਬਹੁਤ ਵਧੀਆ ਹੋਏਗਾ, ਖੁਸ਼ ਜ਼ਿਆਦਾ ਰਹੇਗਾ ਬੱਚਾ। ਜਿਹਦੀ ਗਟ health ਅੱਛੀ ਹੈ ਨਾ, ਉਹ ਖੁਸ਼ ਬਹੁਤ ਰਹੇਗਾ, ਉਹਦੇ ਫੇਸ ਤੇ ਗਲੋ ਬਹੁਤ ਹੋਏਗਾ ਉਹ ਬੱਚੇ ਦੇ। ਔਰ ਤੀਸਰੀ ਚੀਜ਼ ਕੀ ਹੈਗੀ, ਗਟ health ਜਿਹਦੀ ਅੱਛੀ ਰਹੇਗੀ ਬੱਚੇ ਦੀ, ਉਹਦੀ ਗਰੋਥ ਬਹੁਤ ਲਾਜਵਾਬ ਹੋਏਗੀ, ਉਹਦੀ ਫੈਮਿਲੀ ਦੇ DNA ਦੇ ਜੀਨਸ ਦੇ ਹਿਸਾਬ ਨਾਲ ਉਹਦੀ ਗਰੋਥ ਪ੍ਰੋਪਰ ਆ ਰਹੀ ਹੋਏਗੀ।
ਮੈਂ ਭੈਣ ਨੂੰ ਪੁੱਛਿਆ, ਮੈਂ ਕਿਹਾ ਜੀ ਤੁਸੀਂ ਪਾਣੀ ਪੂਣੀ ਫਿਰ ਪੀਂਦੇ ਹੋ ਜਦੋਂ ਬੱਚਾ ਫੀਡ ਲੈਂਦਾ? ਕਹਿੰਦਾ ਜੀ ਪਾਣੀ ਤਾਂ ਮੈਂ ਵੀ ਘੱਟ ਹੀ ਪੀਂਦੀ ਹਾਂ। ਫਿਰ ਜਿਹੜੀਆਂ ਭੈਣਾਂ ਸਾਡੀਆਂ ਘੱਟ ਪਾਣੀ ਪੀਂਦੀਆਂ ਨੇ, ਉਹਨਾਂ ਦੇ ਬੱਚਿਆਂ ਨੂੰ ਵੀ ਪ੍ਰੋਬਲਮ ਆ ਸਕਦੀ ਹੈ?
ਬਿਲਕੁਲ, ਪਾਣੀ ਵੀ ਪ੍ਰੋਪਰ ਪੀਣਾ ਚਾਹੀਦਾ। ਪਲੱਸ ਜਿਹੜੇ ਬੱਚਿਆਂ ਦੀ ਗਟ health ਵੀਕ ਆ, ਕਨਸਟੀਪੇਸ਼ਨ ਆ, ਪੇਟ ਪ੍ਰੋਪਰ ਸਟੂਲ ਪਾਸ ਨਹੀਂ ਹੁੰਦਾ, ਔਰ ਤੁਸੀਂ ਕਰਨਾ ਕੀ ਹੈਗਾ, ਉਹਦੇ ਵਾਸਤੇ ਇੱਕ ਕੱਪ ਗਰਮ ਪਾਣੀ ਲੈਣਾ ਹੈਗਾ, ਦੇਸੀ ਗਾਂ ਦਾ ਦੇਸੀ ਘਿਓ ਲੈਣਾ ਹੈਗਾ, ਅੱਧਾ ਚਮਚ ਵਿੱਚ ਪਾਉਣਾ ਗਰਮ ਗਰਮ, ਔਰ ਗਰਮ ਗਰਮ ਅੱਧਾ ਚਮਚ ਜਿਹੜਾ ਪਾਉਣਾ ਹੈਗਾ ਉਹਨੂੰ ਫਿਰ ਬੱਚੇ ਨੂੰ ਪਿਆਉਣਾ ਤੁਸੀਂ ਸਵੇਰ ਖਾਲੀ ਪੇਟ।
ਔਰ ਪਲੱਸ ਉਸੇ ਦੇਸੀ ਗਾਂ ਦੇ ਦੇਸੀ ਘਿਓ ਦੀ ਨਾਭੀ ਦੇ ਸਰਾਊਂਡਿੰਗ ਕਲੌਕਵਾਈਜ਼ ਤੇ ਐਂਟੀ ਕਲੌਕਵਾਈਜ਼ ਤੁਸੀਂ ਮਸਾਜ ਦੇਣੀ ਹੈ। ਇਹਨੂੰ ਲਗਾਤਾਰ 21 ਦਿਨ ਕਰੋ, ਗਟ health ਵੀ ਇੰਪਰੂਵ ਹੋਏਗੀ, ਬੱਚੇ ਦੀ ਜਿਹੜੀ ਆਂਤੜੀਆਂ ਨੇ ਅੰਦਰੋਂ ਉਹ ਵੀ, ਉਹਨਾਂ ਦੇ ਅੰਦਰ ਵੀ ਡਰਾਈਨੈਸ ਘਟ ਜਾਏਗੀ, ਚਿਕਨਾਹਟ ਬਣ ਜਾਏਗੀ ਔਰ ਗੁੱਡ ਬੈਕਟੀਰੀਆ ਡਿਵੈਲਪ ਹੋਏਗਾ। ਪਲੱਸ ਬੱਚੇ ਦੀ ਇਮਿਊਨਿਟੀ ਗਰੋ ਕਰੇਗੀ, ਬੱਚੇ ਦੇ ਫੇਸ ਤੇ ਗਲੋ ਆਏਗਾ, ਕੰਸੰਟ੍ਰੇਸ਼ਨ ਲੈਵਲ ਅੱਛਾ, ਚਿੜਚਿੜਾਪਣ ਘਟ ਜਾਏਗਾ ਬੱਚੇ ਦਾ, ਭੁੱਖ ਬਹੁਤ ਅੱਛੀ ਹੋ ਜਾਏਗੀ ਬੱਚੇ ਦੀ। ਤਾਂ ਉਹ ਇਹ ਸਾਰੇ ਭੁੱਖ ਨਾ ਹੋਣਾ, ਪੇਟ ਸਾਫ਼ ਨਾ ਹੋਣਾ, ਪੇਟ 'ਚ ਦਰਦ ਰਹਿਣਾ, ਕੁਝ ਖਾਣ ਤੋਂ ਬਾਅਦ ਦਰਦ ਹੋਣਾ, ਜਲਦੀ ਬਿਮਾਰ ਹੋ ਜਾਣਾ, ਬੱਚੇ ਦੀ ਗਰੋਥ ਤੇ ਇਫੈਕਟ ਹੋਣਾ, ਹੱਡੀਆਂ ਕਮਜ਼ੋਰ ਹੋਣਾ, ਸਾਰੀ ਗਟ health ਦੇ ਕਮਜ਼ੋਰ ਹੋਣ ਦੀਆਂ ਜਾਂ ਗਟ health ਦੀ ਡਿਵੈਲਪਮੈਂਟ ਦੇ ਉੱਤੇ ਜਿਹੜੀ ਪ੍ਰੋਬਲਮ ਆਈ ਹੁੰਦੀ, ਉਹਦੀ ਵਜ੍ਹਾ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ। ਜੀ, ਇਸ ਕਰਕੇ ਗਟ health ਬਹੁਤ
ਸਾਹਿਬ, ਤੁਸੀਂ ਕਹਿ ਰਹੇ ਵੀ ਸਵੇਰੇ ਸਵੇਰੇ ਬੱਚਿਆਂ ਨੂੰ ਗਰਮ ਪਾਣੀ 'ਚ ਦੇਸੀ ਗਾਂ ਦਾ ਦੇਸੀ ਘਿਓ ਦੇਣਾ ਹੈ, ਤੇ ਬੱਚਿਆਂ ਨੂੰ ਤਾਂ ਰੋਟੀ ਵਾਸਤੇ ਅਸੀਂ ਮਿੰਨਤਾਂ ਕਰਦੇ ਹਾਂ ਵੀ ਰੋਟੀ ਖਾ ਲਓ, ਤਾਂ ਰੋਟੀ ਨਹੀਂ ਖਾਂਦੇ ਜੀ। ਗਾਂ ਦਾ ਦੁੱਧ ਪਿਲਾਉਣ ਦਾ ਵੀ ਢੰਗ ਦੱਸ ਦਿਓ ਜਾਂ ਪਾਣੀ 'ਚ ਪਾ ਕੇ ਪਿਲਾਉਣ ਦਾ ਕੀ ਢੰਗ ਹੈ, ਉਹ ਵੀ ਸਾਨੂੰ ਦੱਸ ਹੀ ਦਿਓ ਜੀ, ਕਿਸ ਤਰੀਕੇ ਨਾਲ ਬੱਚਾ ਇਨਟੇਕ ਈਜ਼ੀਲੀ ਕਰ ਲੇ।
ਬਿਲਕੁਲ, ਉਹਦਾ ਸਭ ਤੋਂ ਬੈਸਟ ਤਰੀਕਾ ਹੁੰਦਾ ਕਿ ਦੇਸੀ ਗਾਂ ਦਾ ਜਿਹੜਾ ਘਿਓ ਹੈਗਾ, ਉਹ ਬੱਚੇ ਨੂੰ ਤੁਸੀਂ ਅੱਧਾ ਚਮਚ ਨਾਲ ਇੱਕ ਰੋਟੀ ਜੌਂ ਤੇ ਜਵਾਰ ਦੀ ਬਣਾ ਲਓ, ਅੱਧੀ ਰੋਟੀ ਬਣਾ ਦਿਓ, ਉਹਦੀ ਚੂਰੀ ਬਣਾ ਦਿਓ, ਥੋੜਾ ਜਿਹਾ ਗੁੜ ਕੁੱਟ ਕੇ ਉਹਦੇ ਉੱਪਰ ਪਾ ਦਿਓ, ਉਹਦੀ ਚੂਰੀ ਬਣਾ ਕੇ ਬੱਚੇ ਨੂੰ ਇੱਕ ਟਾਈਮ ਖਿਲਾਉਣੀ ਸ਼ੁਰੂ ਕਰ ਦਿਓ, ਜੇ ਸਵੇਰ ਖਿਲਾ ਦਿਓ ਚਾਹੇ ਦੁਪਹਿਰੇ ਖਿਲਾ ਦਿਓ, ਤੁਸੀਂ 15 ਦਿਨ ਖਿਲਾ ਦਿਓ। ਉਸ ਤੋਂ ਬਾਅਦ ਤੁਹਾਡੇ ਬੱਚੇ ਦਾ ਟੇਸਟ ਬਦਲ ਜਾਏਗਾ, ਸੁਭਾਅ ਬਦਲ ਜਾਏਗਾ, ਉਹਦੇ ਫੇਸ ਤੇ ਗਲੋ ਆ ਜਾਏਗਾ। ਜਿਹੜਾ ਤੁਸੀਂ ਮਿੰਨਤਾਂ ਕਰ ਰਹੇ ਸੀ ਬੇਟਾ ਖਾ ਲਾ, ਬੇਟਾ ਖਾ ਲਾ, ਉਸ ਤੋਂ ਬਾਅਦ ਤੁਸੀਂ ਮਿੰਨਤਾਂ ਕਰੋ ਬੇਟਾ ਛੱਡ ਦੇ ਹੁਣ, ਛੱਡ ਦੇ ਹੁਣ, ਹੁਣ ਤਾਂ ਸਾਡੇ ਖਾਣ ਜੋਗੇ ਤਾਂ ਛੱਡ ਦੇ, ਮੀਨਸ ਉਹਦੀ ਭੁੱਖ ਡਿਵੈਲਪ ਹੋ ਜਾਣੀ ਨਾ, ਗੁੱਡ ਬੈਕਟੀਰੀਆ ਆਂਤੜੀਆਂ 'ਚ ਗਰੋ ਕਰ ਜਾ। ਦੇਖੋ, ਦੇਸੀ ਗਾਂ ਦਾ ਦੇਸੀ ਘਿਓ ਕਿਉਂ ਕਹਿ ਰਹੇ ਆ? ਕਿਉਂਕਿ ਗੁੱਡ ਫੈਟ ਹੈ। ਬੱਚਿਆਂ ਦੇ ਕੋਲ ਗੁੱਡ ਫੈਟ ਨਹੀਂ ਹੈ। ਪਹਿਲਾਂ ਬਾਈ ਡਿਫਾਲਟ ਕੀ ਹੁੰਦਾ ਸੀ, ਘਰ ਦੇ ਵਿੱਚ ਦੇਸੀ ਘਿਓ ਦਾ ਕਲਚਰ ਹੁੰਦਾ ਸੀ, ਬੱਚੇ ਵੀ ਨਾਲ ਨਾਲ ਖਾਣ ਲੱਗ ਪੈਂਦੇ ਸੀ। ਹੁਣ ਤਾਂ ਸਿਆਣੇ ਨਹੀਂ ਖਾ ਰਹੇ ਤੇ ਬੱਚੇ ਨੇ ਤਾਂ ਜਿਹੜੀ ਚੀਜ਼ ਖਾਂਦੇ ਆ, ਆਪਾਂ ਨੂੰ ਨਹੀਂ ਦੇਖਿਆ, ਉਹ ਕਿਉਂ ਖਾਏਗਾ?
ਅੱਜ ਕੱਲ੍ਹ ਤੇ ਚੂਰੀ ਕਿਸੇ ਨੂੰ ਪੁੱਛ ਲਓ ਬੱਚੇ ਨੂੰ, ਮੈਨੂੰ ਲੱਗਦਾ ਜੀ ਚੂਰੀ ਨਹੀਂ ਪਤਾ ਹੋਣਾ ਵੀ ਚੂਰੀ ਕੀ ਚੀਜ਼ ਹੈ।
ਹਾਂ, ਨਹੀਂ ਪਤਾ, ਬਿਲਕੁਲ ਸਹੀ ਤੁਸੀਂ ਕਿਹਾ। ਇਸ ਕਰਕੇ ਗਟ health ਦੀ ਡਿਵੈਲਪਮੈਂਟ ਵਾਸਤੇ ਦੇਸੀ ਗਾਂ ਦਾ ਦੇਸੀ ਘਿਓ ਐਜ਼ ਏ ਗੁੱਡ ਫੈਟ ਤੇ ਉਹਦੀ ਚੂਰੀ ਹਮੇਸ਼ਾ। ਔਰ ਮਾਤਾਵਾਂ ਨੂੰ ਮੈਂ ਸਾਰਿਆਂ ਨੂੰ ਰਿਕੁਐਸਟ ਕਰੂੰ, ਜਦੋਂ ਬੱਚੇ ਤੁਹਾਡੇ ਦੇ ਦੰਦ ਆ ਜਾਂਦੇ ਨੇ, ਮਿਲਕ ਟੀਥ ਆ ਜਾਂਦੇ ਨੇ, ਉਸ ਤੋਂ ਬਾਅਦ ਬੱਚੇ ਨੂੰ ਚੂਰੀ ਇੰਟਰੋਡਿਊਸ ਪੱਕੀ ਕਰਵਾਓ। ਸਿੱਧੀਆਂ ਉਹਨੂੰ ਰੋਟੀਆਂ ਖਵਾਉਣ ਦੀ ਜ਼ਰੂਰਤ ਨਹੀਂ ਹੈਗੀ, ਉਹਨੂੰ ਚੂਰੀ ਦੇਸੀ ਗਾਂ ਦੇ ਦੇਸੀ ਘਿਓ ਦੀ, ਕਿਉਂਕਿ ਛੋਟਾ ਬੱਚਾ ਤਾਂ ਉਹਨੂੰ ਤੁਸੀਂ ਕਣਕ ਦੇ ਆਟੇ ਦੀ ਵੀ ਦੇ ਸਕਦੇ ਹੋ, ਜੌਂ ਤੇ ਜਵਾਰ ਦੇ ਆਟੇ ਦੀ ਅਗਰ ਤੁਸੀਂ ਅੱਛੇ ਢੰਗ ਨਾਲ ਰੋਟੀ ਬਣਾਉਂਦੇ ਹੋ ਤਾਂ ਉਹਦੀ ਵੀ ਦੇ ਸਕਦੇ ਹੋ। ਨਾਲ ਉਹਨੂੰ ਇੱਕ ਕੇਲਾ ਮੈਸ਼ ਕਰਕੇ ਅਗਰ ਉਹਦੇ ਬਲਗਮ ਬਣਦੀ ਹੈ ਤਾਂ ਥੋੜ੍ਹੀ ਜਿਹੀ ਹਲਕੀ ਜਿਹੀ ਕਾਲੀ ਮਿਰਚ ਉਹਦੇ 'ਚ ਐਡ ਕਰਨੀ, ਹਲਕਾ ਜਿਹਾ ਉਹਦੇ 'ਚ ਹਨੀ ਐਡ ਕਰ ਸਕਦੇ ਹੋ। ਅਗਰ ਬਲਗਮ ਰੇਸ਼ਾ ਘੱਟ ਹੈਗਾ, ਫਿਰ ਤੁਸੀਂ ਉਹਨੂੰ ਇੱਕ ਕੇਲੇ ਨੂੰ ਮੈਸ਼ ਕਰਕੇ ਰੈਗੂਲਰ ਛੋਟੇ ਬੱਚੇ ਨੂੰ ਖਿਲਾਓ ਤਾਂ ਜੋ ਉਹਦਾ ਮੈਗਨੀਸ਼ੀਅਮ, ਪੋਟਾਸ਼ੀਅਮ, ਕੈਲਸ਼ੀਅਮ ਪੂਰਾ ਹੋ ਸਕੇ। ਨਾਲ ਉਹਨੂੰ ਇੱਕ ਐਪਲ ਡੇਲੀ ਦਾ ਖਾਣ ਵਾਸਤੇ ਦਿਓ, ਕੱਟ ਕੇ ਨਹੀਂ ਦੇਣਾ, ਛਿਲਕਾ ਉਤਾਰ ਕੇ ਦੇ ਦਿਓ, ਉਹ ਆਪਣੇ ਆਪ ਖਾਣ ਦੀ ਕੋਸ਼ਿਸ਼ ਕਰੇ ਤਾਂ ਜੋ ਪ੍ਰੈਸ਼ਰ ਪਵੇ ਉਹਦੇ ਜਬਾੜਿਆਂ ਦੇ ਉੱਪਰ ਔਰ ਜਿਹੜੇ ਨਵੇਂ ਦੰਦ ਉਹ ਵੀ ਇੱਕ ਸਟਰੈਂਥ ਬਣ ਕੇ ਆਉਣ। ਸੋ ਇਸ ਤਰ੍ਹਾਂ ਦੀ ਪ੍ਰੈਕਟਿਸ ਦੀ ਬਹੁਤ ਜ਼ਰੂਰਤ ਹੈ ਅੱਜ ਦੇ ਸਮੇਂ 'ਚ। ਗਟ health ਦਾ ਬਹੁਤ ਵੱਡਾ ਰੋਲ ਹੈ। ਇਹਦੀ ਮਾਰ ਕਰਕੇ ਬੱਚਿਆਂ ਦੀ ਨਾ ਤੇ ਇਮਿਊਨਿਟੀ ਹੈ ਤੇ ਨਾ ਬੱਚਿਆਂ ਕੋਲ ਉਮਰ ਹੈ। ਤੇ ਜੇ ਪੇਰੈਂਟਸ ਆਪਣੇ ਬੱਚਿਆਂ ਦੀ ਉਮਰ ਵਧਾਉਣਾ ਚਾਹੁੰਦੇ ਆ ਤਾਂ ਉਹਨਾਂ ਨੂੰ ਗਟ health ਦੀ ਸਮਝ ਵਧਾਉਣੀ ਪਏਗੀ। ਜੀ।
ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਡਾਕਟਰ ਵਰਿੰਦਰ ਸਿੰਘ ਭੁੱਲਰ, ਨੈਚੁਰਲ ਪੈਥਾ ਅਵਾਰਡੀ ਹੈਗੇ ਨੇ ਔਰ ਇਹਨਾਂ ਨੂੰ ਜਿਹੜੀ ਅਸੀਂ ਕਹਿ ਲਈਏ ਕਿ ਬਹੁਤ ਵੱਡੇ ਪੱਧਰ ਦੇ ਉੱਤੇ ਇਸੇ ਗੱਲਾਂ ਕਰਕੇ ਜਿਹੜੀ ਸਨਮਾਨ ਵੀ ਵੱਖੋ-ਵੱਖ ਜਿਹੜੀ ਅਸੀਂ ਕਹਿ ਲਈਏ ਕਿ ਥਾਵਾਂ ਤੋਂ ਮਿਲ ਚੁੱਕਿਆ ਹੈ ਔਰ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਨੇ ਜਿਨ੍ਹਾਂ ਕਰਕੇ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਣਾ ਨੂੰ ਜਾਣਿਆ ਜਾਂਦਾ ਔਰ ਪਛਾਣਿਆ ਜਾਂਦਾ। ਸੋ ਉਮੀਦ ਕਰਦਾ ਇਹ ਵੀਡੀਓ ਨਾ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦੋਗੇ ਜਿਹੜੇ ਲੋਕਾਂ ਨੂੰ ਇਸ ਵੀਡੀਓ ਦੀ ਜ਼ਰੂਰਤ ਹੈ, ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਇੱਥੋਂ ਠੀਕ ਹੋਈਆਂ ਨੇ, ਪਿੱਤੇ ਦੀ ਪੱਥਰੀ ਦੀ ਪ੍ਰੋਬਲਮ ਹੋਵੇ, ਪਿੱਤੇ ਦੇ ਵਿੱਚ ਦਰਦ ਦੀ ਪ੍ਰੋਬਲਮ ਹੋਵੇ ਜਾਂ ਹੋਰ ਵੀ ਬਹੁਤ ਸਾਰੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਸ਼ੂਗਰ ਹੋਵੇ ਜਾਂ ਫਿਰ ਅਸੀਂ ਕਹਿ ਲਈਏ ਕਿ ਗੋਡੇ ਮੋਢਿਆਂ ਦਾ ਦਰਦ ਹੋਵੇ, ਇਹ ਤੁਹਾਡੇ ਨਾਲ ਅਸੀਂ ਸਾਂਝੇ ਕਰਾਏ ਨੇ ਕਿ ਕਿਵੇਂ ਡਾਕਟਰ ਵਰਿੰਦਰ ਸਿੰਘ ਭੁੱਲਰ ਹੋਰਾਂ ਦੇ ਨੁਸਖਿਆਂ ਦੇ ਨਾਲ, ਫਾਰਮੂਲੇ ਨਾਲ ਲੋਕਾਂ ਨੂੰ ਫਰਕ ਪੈ ਰਿਹਾ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਹੈ ਤਾਂ ਅਸੀਂ ਨੰਬਰ ਦੇ ਦਿੱਤਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਉਹ ਦੂਰ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।